ਔਰ ਮੈਂ ਵੀਡੀਓ ਚਲਾਉਣ ਤੋਂ ਪਹਿਲਾਂ ਪਹਿਲਾਂ ਕਹੂੰਗਾ ਕਿ ਜੇ ਕੋਈ ਬੱਚਾ, ਕੋਈ ਪਰਿਵਾਰਕ ਮੈਂਬਰ ਤੁਸੀਂ ਦੇਖ ਰਹੇ ਹੋ, ਤਾਂ ਕਿਰਪਾ ਕਰਕੇ ਸਕਰੀਨ ਬੰਦ ਕਰ ਲਓ, ਟੀਵੀ ਬੰਦ ਕਰ ਲਓ, ਨਾ ਦੇਖੋ, ਕਿਉਂਕਿ ਇਹ ਤਾਂ ਲੁੱਚੇ ਹੈ ਹੀ ਹੈ ਤੇ ਆਪਾਂ ਲੋਕ ਨਹੀਂ ਇਸ ਕਿਸਮ ਦਾ ਡਿੱਗ ਸਕਦੇ। ਪਰ ਸਾਡੀ ਮਜਬੂਰੀ ਆ ਲੋਕਾਂ ਨੂੰ ਜਾਗਰੂਕ ਕਰਨਾ, ਲੋਕਾਂ ਦੇ ਕੋਲ ਸੱਚ ਲੈ ਕੇ ਜਾਣਾ। ਸਾਡੀ ਇਹ ਮਜਬੂਰੀ, ਸਾਡਾ ਕੋਈ ਸ਼ੌਂਕ ਨਹੀਂ ਹੈਗਾ ਵੀ ਅਸੀਂ ਇਹੋ ਜਿਹੀਆਂ ਗੰਦੀਆਂ ਲੁੱਚੀਆਂ, ਮੈਂ ਵਾਰ-ਵਾਰ ਦੱਸ ਰਿਹਾ ਵੀ ਹੱਡਾ ਰੋੜੀ ਦੇ ਕੁੱਤਿਆਂ ਦੀਆਂ, ਲਿਫਾਫੇ ਖਾਣ ਵਾਲੇ ਝੋਟਿਆਂ ਦੀਆਂ, ਅਵਾਰਾ ਪਸ਼ੂਆਂ ਦੀਆਂ ਅਸੀਂ ਵੀਡੀਓ ਚਲਾਈਏ। ਸਾਨੂੰ ਕੋਈ ਸ਼ੌਂਕ ਨਹੀਂ, ਪਰ ਸਾਡੀ ਮਜਬੂਰੀ ਆ। ਬੇਸ਼ਰਮ ਟੋਲੇ ਨੂੰ, ਜਿੰਨਾ ਝੁੰਡ ਬੈਠਾ, ਸਾਰਾ ਬੇਸ਼ਰਮ ਟੋਲਾ ਝੁੰਡ ਬੈਠਾ ਜੀ। ਤੁਸੀਂ ਵੀਡੀਓ ਵਿੱਚ ਜਿਹੜਾ ਵੇਖਣ ਡਏ ਜੇ, ਲੁੱਚੇ ਦੀਆਂ ਹਰਕਤਾਂ ਤੁਸੀਂ ਦੇਖ ਲਓ। ਸੰਤ ਆ ਜੀ, ਲੋਕਾਂ ਨੂੰ ਨਾਮਦਾਨ ਦੇ ਰਿਹਾ, ਲੋਕਾਂ ਦੇ ਦੁੱਖ ਦੂਰ ਕਰ ਰਿਹਾ, ਭਵ ਸਾਗਰ ਸੰਸਾਰ ਸਮੁੰਦਰ ਤੋਂ ਲੋਕਾਂ ਨੂੰ ਤਾਰ ਰਿਹਾ ਜੀ। ਬੜੀ ਮਿਹਨਤ ਦਾ ਕੰਮ ਹੈ, ਇਦਾਂ ਥੋੜ੍ਹੀ ਹੁੰਦੇ ਇਹ ਜਿਹੜੀਆਂ ਗੱਲਾਂ, ਨਾਮ ਜਪਣਾ, ਭਗਤੀ ਕਰਨਾ। ਇੱਕ ਹਲੇ ਹੋਰ ਤੁਹਾਨੂੰ ਦਿਖਾਉਂਦੇ ਆ ਲਾਹਨਤੀ ਬਾਬੇ ਤੇ, ਜਿਹੜਾ ਕਹਿੰਦਾ ਕਿ ਇੱਕ ਸਾਲ ਤਪੱਸਿਆ ਕੀਤੀ, ਸਾਲ ਬਾਅਦ ਭੋਰੇ ਚੋਂ ਨਿਕਲਿਆ। ਇਹ ਤਾਂ ਕੋਈ ਪਹੁੰਚੀ ਹੋਈ ਜਿਹੜੀ ਸਿਰੇ ਦੀ ਲੁੱਚੀ ਆਤਮਾ, ਗੰਦੀ ਆਤਮਾ, ਉਹੀ ਇਹੋ ਜਿਹੀ ਭਗਤੀ ਕਰ ਸਕਦਾ। ਤੇ ਭਗਤੀ ਜਿਹੜੀ ਆ ਡੇਰਿਆਂ 'ਚ, ਆਸ਼ਰਮਾਂ 'ਚ ਹੋ ਰਹੀ ਆ, ਆਹ ਤੁਹਾਡੇ ਸਾਹਮਣੇ ਹੈ। ਕੋਈ ਅਕਲ ਮੌਤ। ਇਹ ਤੁਹਾਡੇ ਸਤਿਗੁਰੂ ਆ ਜੀ, ਜਿਹਨੂੰ ਤੁਸੀਂ ਮੰਨਦੇ ਹੋ। ਤੁਹਾਡੇ ਬਾਬੇ, ਤੁਹਾਨੂੰ ਭਵ ਸਾਗਰ, ਤੁਹਾਨੂੰ ਨਾਮਦਾਨ ਦੇਣ ਵਾਲੇ, ਤੁਹਾਡੇ ਦੁੱਖ ਦੂਰ ਕਰਨ ਵਾਲੇ, ਤੁਹਾਡੇ ਜਨਮਾਂ ਜਨਮਾਂ ਦੇ ਕੀਤੇ ਹੋਏ ਪਾਪ ਧੋਣ ਵਾਲੇ, ਇਹ ਤੁਹਾਡੇ ਸਤਿਗੁਰੂ ਮਹਾਰਾਜ ਨੇ, ਬਾਬਾ ਸ਼ਿੰਦਾ ਜੀ। ਵਿਕਟਿਮਸ ਨੇ, ਉਹਨਾਂ ਦੇ ਕੰਟੈਕਟ ਮੇਰੇ ਨਾਲ ਬਣ ਗਏ, ਤਾਂ ਇਹਨਾਂ ਨੇ ਉਹਨਾਂ ਦੇ ਘਰਾਂ ਵਿੱਚ ਜਾ ਜਾ ਕੇ ਧਮਕੀਆਂ ਦਿੱਤੀਆਂ। ਇੱਕ ਔਰਤ ਨੂੰ ਤਾਂ ਇਹਨਾਂ ਨੇ ਅੱਧੀ ਰਾਤ ਨੂੰ 11-12 ਵਜੇ ਜਾ ਕੇ ਵੀ ਕੁੱਟਣਾ ਸ਼ੁਰੂ ਕਰ ਦਿੱਤਾ ਸੀ।
ਕੂੜ ਫਿਰੈ ਪਰਧਾਨ ਵੇ ਲਾਲੋ।
ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਵੀ ਆਪਾਂ ਡੇਰੇਦਾਰਾਂ ਦੀ ਗੱਲ ਕਰਦੇ ਹਾਂ। ਸਾਡੇ ਕੋਲ ਕੁਝ ਆਡੀਓ ਵੀਡੀਓਜ਼ ਆਈਆਂ ਨੇ ਔਰ ਬੜੀਆਂ ਸ਼ਰਮਨਾਕ ਨੇ। ਬਹੁਤ ਵੱਡੇ ਡੇਰੇਦਾਰਾਂ ਦੀ ਗੱਲ ਕਰਾਂਗੇ, ਨਾਮ ਲੈ ਕੇ ਗੱਲ ਕਰਾਂਗੇ। ਪਰ ਕੁਝ ਪਿਛਲੀ ਵੀਡੀਓ 'ਚ ਵੀ ਅਸੀਂ ਕੁਝ ਹਿੰਟ ਮਾਤਰ ਗੱਲ ਕੀਤੀ ਸੀ। ਉਸ ਤੋਂ ਬਾਅਦ ਕਈਆਂ ਦੇ ਫੋਨ ਆਏ। ਲੋਕ ਇੱਕ ਤਾਂ ਕਾਹਲੀ ਬਹੁਤ ਹੁੰਦੀ ਵੀ ਫਟਾਫਟ ਸਾਨੂੰ ਦੱਸ ਦਿਓ ਹੁਣੇ ਹੀ। ਉਹਦੇ 'ਚ ਚੱਕਰ ਕੀ ਹੁੰਦਾ ਵੀ ਕਈ ਸਾਰੀਆਂ ਲੀਗਲ ਪ੍ਰੋਸੀਡਿੰਗਸ ਹੁੰਦੀਆਂ ਨੇ। ਕਈ ਵਾਰੀ ਅਸੀਂ ਕਿਸੇ ਦਾ ਨਾਮ ਲੈਂਦੇ ਹਾਂ ਤਾਂ ਉਹਦੇ ਨਾਲ ਬਹੁਤ ਸਾਰੀਆਂ ਚੀਜ਼ਾਂ ਜੁੜੀਆਂ ਹੁੰਦੀਆਂ ਨੇ ਜਿਹੜੀਆਂ ਅਸੀਂ ਕਲੀਅਰ ਕਰਨੀਆਂ ਹੁੰਦੀਆਂ। ਮੰਨ ਲਓ ਹੁਣ ਜੇ ਐਵੇਂ ਅਸੀਂ ਕਿਸੇ ਨੂੰ ਘੇਰਾਬੰਦੀ ਕਰ ਰਹੇ ਹਾਂ ਕਿਸੇ ਡੇਰੇਦਾਰ ਦੀ, ਤਾਂ ਜੇ ਉਸ ਤੋਂ ਪਹਿਲੇ ਅਸੀਂ ਜਿਹੜੇ ਬੰਦੇ ਸਾਡੇ ਕੋਲ ਗਵਾਹੀਆਂ ਦੇ ਰਹੇ ਨੇ ਜਾਂ ਸਾਡੇ ਕੋਲ ਆ ਕੇ ਬਿਆਨ ਦਿੱਤੇ ਆ, ਉਹਨਾਂ ਨੇ ਸਾਰੀ ਗੱਲਬਾਤ ਦੱਸੀ, ਤਾਂ ਉਹਨਾਂ ਦੀ ਸਿਕਿਉਰਿਟੀ ਨੂੰ, ਉਹਨਾਂ ਦੀ ਜਾਨ ਮਾਲ ਨੂੰ ਕਿੰਨਾ ਵੱਡਾ ਰਿਸਕ ਪੈ ਜਾਏਗਾ, ਕਿੰਨਾ ਵੱਡਾ ਖਤਰਾ ਹੋ ਜਾਏਗਾ। ਸੋ ਇਹ ਸਾਰੀਆਂ ਗੱਲਾਂ ਸਾਨੂੰ ਪਹਿਲਾਂ ਧਿਆਨ 'ਚ ਰੱਖਣੀਆਂ ਪੈਂਦੀਆਂ ਨੇ। ਸੋ ਇਸ ਕਰਕੇ ਜਿਹੜੀ ਵੀ ਗੱਲ ਅਸੀਂ ਕੀਤੀ, ਹੌਲੀ ਹੌਲੀ ਉਹਦਾ ਨਾਮ ਅੱਗੇ ਸਾਹਮਣੇ ਆ ਹੀ ਜਾਣਾ ਹੈ ਥੋੜ੍ਹੇ ਦਿਨਾਂ ਤੱਕ। ਹੋਰ ਕੋਈ ਬਹੁਤੀ ਵੱਡੀ ਗੱਲ ਨਹੀਂ ਰਹਿ ਗਈ, ਪਰ ਅਸੀਂ ਸਿਸਟਮ ਦੇਖਣਾ ਹੁੰਦਾ ਵੀ ਤਾਂ ਕਿ ਹਰ ਇੱਕ ਦੀ, ਕਿਸੇ ਦੀ ਸਿਕਿਉਰਿਟੀ, ਕਿਸੇ ਦੀ ਸੇਫਟੀ, ਕਿਉਂਕਿ ਪਹਿਲੀ ਗੱਲ ਤਾਂ ਉਹਨਾਂ ਲੋਕਾਂ ਦਾ thanks, ਉਹਨਾਂ ਲੋਕਾਂ ਦਾ ਧੰਨਵਾਦ ਤੇ ਉਹਨਾਂ ਲੋਕਾਂ ਨੂੰ, ਜਜ਼ਬੇ ਨੂੰ ਵੀ ਅਸੀਂ ਸਲਾਮ ਕਰਦੇ ਹਾਂ, ਸਲੂਟ ਕਰਦੇ ਹਾਂ ਕਿ ਜਿਹੜੇ ਇਹਨਾਂ ਨਖਿੱਧ ਲੋਕਾਂ ਦੇ, ਬੇਈਮਾਨ ਲੋਕਾਂ ਦੇ, ਬਲਾਤਕਾਰੀਆਂ ਦੇ, ਗੁੰਡਿਆਂ ਦੇ, ਜਿਨ੍ਹਾਂ ਨੇ ਧਰਮ ਦੇ ਬੁਰਕੇ ਪਾਏ ਹੋਏ ਨੇ, ਇਹਨਾਂ ਦੇ ਖਿਲਾਫ ਬੋਲਣ ਦੀ ਹਿੰਮਤ ਕਰ ਰਹੇ ਨੇ, ਕਿਉਂਕਿ ਇਹਨਾਂ ਦੇ ਕੋਲ ਪੈਸਾ ਆ, ਇਹਨਾਂ ਦੇ ਕੋਲ ਪਾਵਰ ਆ, ਇਹਨਾਂ ਦੇ ਕੋਲ ਗੁੰਡਾਗਰਦੀ, ਬਦਮਾਸ਼ੀ ਆ। ਇੱਕ ਡੇਰੇਦਾਰ ਤਾਂ ਉਹ ਵੀ ਅਸੀਂ ਤੁਹਾਨੂੰ ਜਲਦੀ ਇੱਕ ਦੋ ਦਿਨ ਤੱਕ ਦੱਸਦੇ ਹਾਂ ਜੀ। ਉਹਦਾ ਸਿਕਿਉਰਿਟੀ ਇੰਚਾਰਜ ਉਹ ਬੰਦਾ ਰਿਹਾ جیہڑا اک ਨੰਬਰ ਦਾ ਬੁੱਚੜ ਹੁੰਦਾ ਸੀ, ਜਿਹਨੇ ਜੰਮਦੇ ਬੱਚਿਆਂ ਨੂੰ ਵੀ ਮਾਰਿਆ ਹੋਇਆ। ਮਤਲਬ ਬੱਚੇ ਕੁਦਰਤੀਓਂ ਬਚ ਗਏ, ਪਰ ਉਹਨੇ ਆਪਣੇ ਵੱਲੋਂ ਕੋਈ ਕਸਰ ਨਹੀਂ ਛੱਡੀ ਬੱਚਿਆਂ ਨੂੰ ਵੀ ਕਤਲ ਕਰਨ ਦੀ, ਬਰਫ਼ ਦੀਆਂ ਸਿੱਲੀਆਂ ਤੇ ਲਟਾਉਣਾ, ਬਹੁਤ ਕੁਝ ਕਰਨਾ। ਤੇ ਉਹ ਇੱਕ ਬਹੁਤ ਵੱਡੇ ਡੇਰੇਦਾਰ ਦਾ ਸਿਕਿਉਰਿਟੀ ਇੰਚਾਰਜ ਰਿਹਾ। ਹੁਣ ਥੋੜ੍ਹਾ ਚਿਰ ਪਹਿਲਾਂ ਹੀ ਮਰਿਆ ਉਹ, ਜੇਹੜਾ ਸਿਕਿਉਰਿਟੀ ਇੰਚਾਰਜ ਸੀ। ਸੋ ਕਿਉਂਕਿ ਸਿੰਪਲ ਜਿਹੀ ਗੱਲ ਆ, ਮੈਂ ਤੁਹਾਨੂੰ ਦੇਸੀ ਤਰੀਕੇ ਨਾਲ ਸਮਝਾਉਣਾ ਕਿ ਮੰਨ ਲਓ ਕੋਈ ਕਸਾਈ ਆ ਜਾਂ ਕਿਸੇ ਨੇ ਬੱਕਰੇ ਦੀ ਬਲੀ ਦੇਣੀ, ਕੋਈ ਝਟਕਾ ਕਰਨਾ, ਤੇ ਉਸੇ ਬੰਦੇ ਨੂੰ ਲੈ ਕੇ ਆਪਾਂ ਬੁਲਾਵਾਂਗੇ ਨਾ, ਵੀ ਜਿਹੜਾ ਬੱਕਰੇ ਵੱਢ ਸਕਦਾ ਹੋਵੇ, ਕਸਾਈ ਨੂੰ ਬੁਲਾਵਾਂਗੇ। ਜਿਹਨੇ ਕਿਤੇ ਗਾਜਰ ਮੂਲੀ ਨਹੀਂ ਵੱਢੀ, ਜਿਹਨੂੰ ਸਬਜ਼ੀ ਨਹੀਂ ਛਿੱਲਣੀ ਆਉਂਦੀ, ਤੇ ਉਹ ਬੰਦਾ ਕੀ ਕਰੂਗਾ? ਸੋ ਡੇਰੇਦਾਰਾਂ ਕੋਲ ਜਾਂ ਜਿਹੜੇ ਬੰਦੇ ਕਬਜ਼ੇ ਕੁਬਜ਼ੇ ਲੈਂਦੇ ਆ, ਕੁਛ ਵੀ ਗੱਲਾਂ ਕਰਦੇ ਆ, ਤਾਂ ਉਹਨਾਂ ਦੇ ਕੋਲ ਜੇ ਗੁੰਡੇ ਬਦਮਾਸ਼ ਨਹੀਂ ਹੋਣਗੇ, ਸ਼ਰੀਫ ਬੰਦਾ ਥੋੜ੍ਹੀ ਇਹੋ ਜਿਹੀ ਗੱਲ ਕਰੂਗਾ। ਸੋ ਜ਼ਮੀਨਾਂ ਦੇ ਕਬਜ਼ੇ ਕਰਨੇ, ਜੇ ਕੋਈ ਗਲਤ ਕੰਮ ਹੋ ਗਿਆ, ਘਰਾਂ ਵਿੱਚ ਜਾ ਕੇ ਧਮਕੀਆਂ ਦੇਣੀਆਂ, ਜੇ ਕਿਤੇ ਦੋ ਚਾਰ ਟਾਈਮ ਮਹੀਨੇ ਜੇਲ੍ਹ 'ਚ, ਥਾਣੇ ਕਚਹਿਰੀਆਂ ਰੁਲਣਾ ਪੈ ਗਿਆ, ਤਾਂ ਉਹ ਬੰਦੇ ਇੰਨੇ ਮੈਂਟਲੀ ਪ੍ਰਿਪੇਅਰ ਹੁੰਦੇ ਵੀ ਕੋਈ ਗੱਲ ਨਹੀਂ, ਅਸੀਂ ਜੇਲ੍ਹਾਂ 'ਚ ਵੀ ਜਾ ਆਵਾਂਗੇ। ਸੋ ਇਸ ਕਿਸਮ ਦੇ ਕ੍ਰਿਮੀਨਲ ਮਾਨਸਿਕਤਾ ਵਾਲੇ ਬੰਦਿਆਂ ਦੀ ਲੋੜ ਅਕਸਰ ਡੇਰੇਦਾਰਾਂ ਨੂੰ ਰਹਿੰਦੀ ਹੈ, ਖਾਸ ਕਰਕੇ ਉਹਨਾਂ ਨੂੰ ਜਿਨ੍ਹਾਂ ਨੇ ਕੁਕਰਮ ਕਰਨੇ ਹੁੰਦੇ ਆ, ਮਹੰਤ ਨਰੈਣੂਆਂ ਵਰਗਿਆਂ ਨੇ। ਸੋ ਅਸੀਂ ਤਾਂ ਕਈ ਵਾਰੀ ਹੱਸਦੇ ਆ ਵੀ ਇਹਨਾਂ ਦੇ ਸ਼ਕਲਾਂ ਦੇਖ ਦੇਖ ਕੇ, ਮਤਲਬ ਹਰ ਇੱਕ ਨਖਿੱਧ ਤੋਂ ਨਖਿੱਧ, ਹਰ ਇੱਕ ਮਤਲਬ ਘਟੀਆ ਬੰਦਾ, ਜਿਹਦੀ ਕੋਈ ਅਕਲ ਨਹੀਂ, ਮੌਤ ਨਹੀਂ, ਬੇਵਕੂਫ ਬੰਦਾ, ਸਿਰੇ ਦਾ ਗਧਾ ਬੰਦਾ, ਉਹ ਵੀ ਤੁਹਾਡਾ ਧਾਰਮਿਕ ਆਗੂ ਬਣਿਆ ਹੁੰਦਾ। ਵੀ ਕੁਛ ਦੇਖ ਤਾਂ ਲਿਆ ਕਰੋ। ਆਹ ਜਿਹੜੇ ਇੱਕ ਨਕੋਦਰ ਨਕੂਦਰ ਡੇਰੇ ਵਾਲੇ, ਉਹ ਯਾਰ ਮੰਦ ਬੁੱਧੀ ਜਿਹੜੇ ਲੋਕ ਨੇ, ਜਿਨ੍ਹਾਂ ਦਾ ਕੋਈ ਮੈਂਟਲੀ ਤੌਰ ਤੇ ਡਿਵੈਲਪ ਨਹੀਂ ਹੋ ਪਾਏ, ਕੁਦਰਤੀ ਉਹਨਾਂ ਨੂੰ ਮਾਰ ਪਈ ਹੋਈ ਆ ਵੀ ਉਹ ਅਪਾਹਜ ਨੇ, ਦਿਮਾਗੀ ਤੌਰ ਤੇ ਅਪਾਹਜ ਨੇ। ਨਾਲ ਨਾਲ ਤੁਸੀਂ ਤਸਵੀਰਾਂ ਦੇਖੀ ਜਾਂਦੇ ਜੀ ਉਹਨਾਂ ਦੀਆਂ ਵੀ। ਇਹ ਬੰਦੇ ਵੀ ਤੁਹਾਡੇ ਪੀਰ ਨੇ ਜੀ। ਮਤਲਬ ਤੁਹਾਡਾ ਤਾਂ ਸਰਿਆ ਹੀ ਪਿਆ ਫਿਰ ਤਾਂ। ਮਤਲਬ ਦੁਨੀਆ ਕਿੱਥੇ ਦੀ ਕਿੱਥੇ ਪਹੁੰਚ ਗਈ ਤੇ ਤੁਸੀਂ ਆ ਜਿਹੜੇ ਬਿਮਾਰ ਨੇ, ਜਿਨ੍ਹਾਂ ਨੂੰ ਕੁਦਰਤੀ ਮਾਰ ਪਈ ਹੋਈ ਆ, ਆਪਣਾ ਮਤਲਬ ਜੋ ਮਰਜ਼ੀ ਇਹਨਾਂ ਨੂੰ ਨਾਮ ਲੈ ਰਹੇ, ਇਹਨਾਂ ਦਾ ਕੋਈ ਕਸੂਰ ਨਹੀਂ ਹੈਗਾ, ਇਹ ਤਾਂ ਵਿਚਾਰੇ ਮਤਲਬ ਇੱਕ ਬਿਮਾਰ ਨੇ ਕਿਸਮ ਦਾ, ਫਿਜ਼ੀਕਲੀ ਫਿੱਟ ਨਹੀਂ ਹੈਗੇ। ਸੋ ਇਹ ਵੀ ਤੁਹਾਡੇ ਰੱਬ ਆ ਜੀ, ਇੱਥੋਂ ਤੁਸੀਂ ਦਾਤਾਂ ਲੈਣ ਜਾਂਦੇ ਹੋ। ਠੀਕ ਹੈ ਜੀ, ਮਤਲਬ ਤੁਹਾਡੀ ਅਕਲ ਦਾ ਜਨਾਜ਼ਾ ਜਾਂ ਤੁਹਾਡੇ ਲੋਕਾਂ ਦੀ ਸੋਚ, ਸਮਝ, ਸਿਆਣਪ ਇੱਥੋਂ ਪਰਖੀ ਜਾ ਸਕਦੀ ਆ। ਹੁਣ ਨਾਲ ਨਾਲ ਤੁਸੀਂ ਇੱਕ ਹਾਸੋ ਹੀਣੀ ਜਿਹੀ ਵੀਡੀਓ ਦੇਖ ਲਓ, ਆ ਦੇਖੀ ਜਾਂਦੇ ਆ ਤੁਸੀਂ। ਹੁਣ ਆਹ ਭੇਡ ਆ ਜੀ, ਮੈਂ ਇਹਨੂੰ ਕੱਟ ਕੇ ਛੋਟੀ ਜਿਹੀ ਕਰਕੇ ਚਲਾ ਰਿਹਾ। ਹੁਣ ਭੇਡ ਨੂੰ ਬੰਦਾ ਅੱਕ ਗਿਆ ਜੀ ਗੰਦੇ ਨਾਲੇ ਚੋਂ ਕੱਢਦਾ ਕੱਢਦਾ, ਨਹੀਂ ਨਿਕਲੀ, ਨਹੀਂ ਮੰਨਦੀ, ਫਿਰ ਵੜ ਕੇ ਗੰਦੇ ਨਾਲੇ 'ਚ ਹੀ ਉਹਨੇ ਡਿੱਗਣਾ। ਫਿਰ ਹਾਰ ਕੇ ਉਹਨੇ ਤੰਦੂਰ 'ਚ ਪਾ ਲਈ, ਫਿਰ ਖਾਧਾ ਉਹਨੇ ਸਵਾਦ ਲੈ ਕੇ, ਨਾਲ ਪੈਗ ਸ਼ੈਗ ਵੀ ਲਾਏ ਹੋਣਗੇ। ਸੋ ਇਹੀ ਹਾਲ ਆ ਭੇਡਾਂ ਦਾ, ਜਦੋਂ ਦੇਖ ਲੈਂਦੇ ਆ, ਹਿਸਾਬ ਕਿਤਾਬ ਲਾ ਲੈਂਦੇ ਵੀ ਤੁਹਾਨੂੰ ਅਕਲ ਉਕਲ ਤਾਂ ਹੈ ਨਹੀਂ, ਤੁਸੀਂ ਗਧੇ ਭਰਤੀ ਕੀਤੇ ਹੋਏ ਹੋ ਜਿਹੜੇ ਜਿੰਨੇ ਵੀ ਸੰਗਤ, ਮੈਂ ਕੱਲ੍ਹ ਵੀ ਪਰਸੋਂ ਵੀ ਲਾਸਟ ਵੀਡੀਓ 'ਚ ਵੀ ਕਿਹਾ ਸੀ, ਇਹ ਸੰਗਤ ਨਹੀਂ ਹੈਗੀ। ਸੰਗਤ ਦੇ ਵਿੱਚ ਤਾਂ ਗੁਰੂ ਸਾਹਿਬ ਨੇ ਬੜਾ ਉੱਤਮ ਦਰਜਾ, ਉੱਤਮ ਜਿਹੜੀ ਪਦਵੀ ਸੰਗਤ ਨੂੰ ਦਿੱਤੀ ਆ ਵੀ ਵਿੱਚ ਸੰਗਤ ਹਰ ਪ੍ਰਭ ਵਸੈ ਜੀਉ, ਵੀ ਸੰਗਤ ਦੇ ਵਿੱਚ ਰੱਬ ਵਸਦਾ ਹੈ। ਵੈਸੇ ਤਾਂ ਉੱਲੂਆਂ ਪੱਠਿਆਂ ਦੇ ਵਿੱਚ, ਗਧਿਆਂ ਵਿੱਚ ਵੀ, ਹਰ ਕਾਇਨਾਤ ਦੇ ਵਿੱਚ ਰੱਬ ਵਸਦਾ, ਪਰ ਜੇ ਆਪਾਂ ਰੱਬ ਦੇ ਸਿਮਰਨ ਦੀ, ਭਗਤੀ ਦੀ ਗੱਲ ਕਰਨੀ ਹੈ, ਤਾਂ ਜਿਹੜੀ ਅੱਜ ਭੇਡਾਂ ਦਾ ਵੱਗ ਇੱਜੜ ਤੁਰਿਆ ਫਿਰਦਾ ਝੁੰਡ, ਇਹਨੂੰ ਸੰਗਤ ਨਹੀਂ ਕਿਹਾ ਜਾ ਸਕਦਾ। ਇਹ ਭੁਲੇਖਾ ਸਾਨੂੰ ਕੱਢ ਲੈਣਾ ਚਾਹੀਦਾ ਟਾਈਮ ਦੇ ਨਾਲ ਵੀ, ਜਿਹਨੂੰ ਅਸੀਂ ਐਵੇਂ ਸੰਗਤ ਕਹੀ ਜਾਂਦੇ ਵੀ ਸੰਗਤ ਗੁਰੂ ਦਾ ਰੂਪ ਆ ਜੀ, ਇਹ ਬੇਵਕੂਫ ਲੋਕ ਥੋੜ੍ਹੀ ਸੰਗਤ ਹੋ ਸਕਦੇ। ਸੋ ਹੁਣ ਅੱਜ ਗੱਲ ਕਰਦੇ ਆ ਜੀ ਆਪਾਂ ਡੇਰਾ ਸਤ ਕਰਤਾਰ ਜਲੰਧਰ। ਇਹ ਨਾਲ ਨਾਲ ਮੈਂ ਡੇਰੇ ਦੀਆਂ ਕੁਝ ਤਸਵੀਰਾਂ, ਵੀਡੀਓਜ਼ ਤੁਸੀਂ ਦੇਖੀ ਜਾਓ। ਹੁਣ ਇਹ ਡੇਰਾ ਕੋਈ ਮਾੜਾ ਮੋਟ ਡੇਰਾ ਨਹੀਂ ਹੈਗਾ ਵੀ ਜਿਹਨੂੰ ਆਪਾਂ ਐਵੇਂ ਕੋਈ ਝੁੱਗੀ ਝੌਂਪੜੀ ਵਾਲਾ ਡੇਰਾ ਸਮਝ ਲਈਏ। ਇਹ ਡੇਰੇ ਕੋਲ ਲੱਖਾਂ ਕਰੋੜਾਂ ਦੀ ਜਾਇਦਾਦ ਆ ਜੀ, ਅਰਬਾਂ ਖਰਬਾਂ ਪਤੀ ਬੰਦੇ ਆ ਜੀ। ਜਲੰਧਰ ਦੇ ਵਿੱਚ ਹੀ ਮੇਰਾ ਖਿਆਲ ਬਹੁਤ ਕਰੋੜਾਂ ਰੁਪਏ ਦੀ ਜਾਇਦਾਦ ਹੋਣੀ, 400-500 ਕਰੋੜ ਦੀ ਤਾਂ ਲਗਭਗ ਹੋਏਗੀ। ਦਿੱਲੀ ਵਿੱਚ ਬਹੁਤ ਤਗੜੇ ਤਗੜੇ ਇਹਨਾਂ ਦੇ ਆਸ਼ਰਮ ਨੇ, ਮਹਿੰਗੀਆਂ ਮਹਿੰਗੀਆਂ ਥਾਵਾਂ ਨੇ, ਰਾਜਸਥਾਨ ਦੇ ਵਿੱਚ ਇਹਨਾਂ ਦੇ ਬਹੁਤ ਜੁਗਾੜ ਹੈਗੇ ਆ। ਸੋ ਇਹ ਡੇਰਾ, ਇਸ ਡੇਰੇ ਬਾਰੇ ਅਸੀਂ ਪਹਿਲਾਂ ਵੀ ਮੁੱਦਾ ਚੁੱਕਿਆ ਸੀ ਕਿ ਜਿਹੜਾ ਇੱਥੋਂ ਦਾ ਮੁਖੀ ਹੈ ਬਾਬਾ ਸ਼ਿੰਦਾ, ਉਹ ਪਹਿਲੀ ਗੱਲ ਤਾਂ ਬਣਿਆ ਹੀ ਬੜੇ ਡੇਰੇ ਦੇ ਵਿੱਚ, ਜਦੋਂ ਮੁਖੀ ਬਣਿਆ ਬੜੇ ਸ਼ੱਕੀ ਹਾਲਾਤਾਂ ਵਿੱਚ ਬਣਿਆ ਸੀ, ਚਲੋ ਬਣ ਗਿਆ। ਉਸ ਤੋਂ ਬਾਅਦ ਇਸ ਡੇਰੇਦਾਰ ਦੀਆਂ, ਬਾਬੇ ਸ਼ਿੰਦੇ ਦੀਆਂ, ਬੇਈਮਾਨ ਬੰਦੇ ਦੀਆਂ, ਬਲਾਤਕਾਰੀ ਦੀਆਂ, ਗੁੰਡੇ ਦੀਆਂ, ਬਦਚਲਨ ਬਦਕਾਰ ਬੰਦੇ ਦੀਆਂ ਕਰਤੂਤਾਂ ਜਿਹੜੀਆਂ ਨੰਗੀਆਂ ਹੋਈਆਂ, ਇਹਦੀਆਂ ਆਡੀਓ ਸਾਹਮਣੇ ਆਈਆਂ, ਇਹਦੀਆਂ ਵੀਡੀਓ ਸਾਹਮਣੇ ਆਈਆਂ, ਜਿਹਦੇ ਵਿੱਚ ਇਹ ਬੰਦਾ 14-14, 15-15 ਸਾਲ ਦੀਆਂ ਲੜਕੀਆਂ ਦੇ ਕੋਲੋਂ ਸੈਕਸ ਵਾਲੀਆਂ ਦਵਾਈਆਂ ਮੰਗਾਉਂਦਾ ਰਿਹਾ। ਈਵਨ ਕਿ ਜਿਹੜੇ ਵੈਦ ਦੇ ਕੋਲੋਂ ਇਹਨੇ ਆਪਣਾ ਨਾਮਰਦੀ ਦਾ ਇਲਾਜ ਵੀ ਕਰਵਾਇਆ ਸੀ, ਉਹ ਵੈਦ ਨੂੰ ਵੀ ਮੈਂ ਜਾਣਦਾ ਹਾਂ ਚੰਗੀ ਤਰ੍ਹਾਂ, ਉਹਨਾਂ ਦੇ ਕੋਲੋਂ ਇਹਨੇ ਦਵਾਈ ਖਾਧੀ ਹੈ ਜੀ। ਉਹ ਵੈਦ, ਚਲੋ ਵੈਦ ਦਾ ਤਾਂ ਕੰਮ ਆ ਵੀ ਉਹਨੇ ਇਲਾਜ ਕਰਨਾ ਬਿਮਾਰ ਦਾ, ਪਰ ਉਹਨੂੰ ਥੋੜ੍ਹੀ ਪਤਾ ਸੀ ਇਹ ਤਾਂ ਲੋਕਾਂ ਦੀਆਂ ਧੀਆਂ ਭੈਣਾਂ ਨਾਲ ਖੇਹ ਖਰਾਬੀ ਕਰਨ ਵਾਲਾ ਬੰਦਾ ਆ। ਸੋ ਇਸ ਡੇਰੇਦਾਰ ਦੇ ਉੱਤੇ ਆ ਤੁਸੀਂ ਨਾਲ ਨਾਲ ਤਸਵੀਰਾਂ ਦੇਖੀ ਜਾਂਦੇ ਸ਼ਿੰਦੇ ਦੀਆਂ, ਮਾਂ ਦਾ ਸ਼ਿੰਦਾ ਪੁੱਤ। ਇਹ ਮਾਂ ਦੇ ਸ਼ਿੰਦੇ ਪੁੱਤ ਦੀਆਂ ਤਸਵੀਰਾਂ ਤੁਸੀਂ ਵੇਖਣ ਡਏ ਜੇ। ਇਹਨੇ ਘੱਟੋ ਘੱਟ ਵੀ 14-15 ਕੁੜੀਆਂ ਦੇ ਨਾਲ, 16-17 ਕੁੜੀਆਂ ਲਗਭਗ ਲਗਭਗ ਮੋਟੀਆਂ ਮੋਟੀਆਂ, ਜੇ ਮੈਂ ਘੱਟ ਤੋਂ ਘੱਟ ਵੀ ਗਿਣਤੀ ਕਰਕੇ ਦੱਸਾਂ, ਜਿਨ੍ਹਾਂ ਦੇ ਨਾਮ ਸਾਹਮਣੇ ਆ ਗਏ ਆ ਔਰ ਇਹ ਖੁਦ ਮੰਨੇ ਹੋਏ ਨੇ ਸਾਰੇ ਵੀਡੀਓਜ਼ ਦੇ ਵਿੱਚ, ਆਡੀਓ ਦੇ ਵਿੱਚ, ਵੀ ਕਿਹਦੀ ਕਿਹਦੀ ਕੁੜੀ ਨਾਲ, ਕਿਹਦੀ ਘਰ ਵਾਲੀ ਨਾਲ, ਕਿਹਦੀ ਭੈਣ ਨਾਲ, ਕਿਹਦੀ ਚਾਚੀ ਨਾਲ, ਕਿਹਦੀ ਤਾਈ ਨਾਲ, ਕਿਹਦੀ ਭਰਜਾਈ ਨਾਲ, ਕਿੱਥੇ ਕਿੱਥੇ ਬਾਬੇ ਦੀਆਂ ਅੱਟੀਆਂ ਸੱਟੀਆਂ ਸਬੰਧ ਸੀ, ਉਹ ਸਾਰਾ ਕੁਝ ਔਨ ਰਿਕਾਰਡ ਪਿਆ ਹੋਇਆ ਜੀ। ਸੋ ਇਹ ਜਿਹੜਾ ਝੋਟਾ ਸੀ, ਕੱਟਾ ਆਵਾਰਾ, ਜਿਹੜੇ ਆਵਾਰਾ ਸਾਨ੍ਹ ਨਹੀਂ ਤੁਰੇ ਫਿਰਦੇ ਗਲੀਆਂ 'ਚ, ਇਹਨੂੰ ਚੱਕ ਕੇ ਤੁਸੀਂ ਡੇਰੇਦਾਰ ਬਣਾਇਆ ਹੋਇਆ ਸੀ। ਸੋ ਇਹ ਡੇਰੇਦਾਰ ਦੇ ਸਬੰਧ ਸੀ ਇੰਨੀਆਂ ਔਰਤਾਂ ਦੇ ਨਾਲ। ਸੋ ਇਹ ਸਾਡੇ ਰੌਲਾ ਪਾਉਣ ਤੋਂ ਬਾਅਦ ਇਹ ਬੰਦਾ ਜੀ ਇੱਥੋਂ ਨਿਕਲ ਗਿਆ, ਡੇਰੇ ਤੋਂ ਇਹਨੂੰ ਕੱਢਣਾ ਪੈ ਗਿਆ। ਇਹਨੇ ਮਾਫੀ ਵੀ ਮੰਗੀ ਆ। ਨਾਲ ਨਾਲ ਤੁਸੀਂ, ਮੈਂ ਤੁਹਾਨੂੰ ਵੀਡੀਓ ਬੜੀ ਹਾਸੋ ਹੀਣੀਆਂ ਵੀਡੀਓ ਚਲਾਉਣਾ ਜੀ, ਨਾਲ ਨਾਲ ਤੁਸੀਂ ਉਹ ਵੀ ਦੇਖਿਓ। ਪਰ ਬੜੀ ਸ਼ਰਮ ਵਾਲੀ ਗੱਲ ਹੈ ਜੀ, ਇਹੀ ਡੇਰੇਦਾਰ ਬਲਾਤਕਾਰੀ ਬਦਚਲਨ ਕੱਟਾ, ਜਿਹੜਾ ਅਵਾਰਾ ਕੱਟਾ ਝੋਟਾ, ਠੀਕ ਹੈ ਜੀ, ਗਲੀਆਂ 'ਚ ਫਿਰਨ ਵਾਲਾ, ਜਿਵੇਂ ਹੱਡਾ ਰੋੜੀ ਵਾਲੇ ਕੁੱਤੇ ਨਹੀਂ ਹੁੰਦੇ, ਇਹ ਉਹ ਬੰਦਾ ਹੈ ਜਿਹੜੇ ਪਾਗਲ ਹੋ ਚੁੱਕੇ ਨੇ ਔਰ ਸਮਾਜ ਦੇ ਵਿੱਚ ਇੱਕ ਵਾਇਰਸ ਛੱਡ ਰਹੇ ਆ। ਤੇ ਇਹ ਬੰਦਾ ਹੁਣ ਅੱਜ ਕੱਲ੍ਹ ਜੀ ਇੱਕ ਡੇਰਾ ਨਵਾਂ ਬਣਾ ਕੇ ਬੈਠਾ ਫਰੀਦਕੋਟ ਜ਼ਿਲ੍ਹੇ ਦੇ ਵਿੱਚ, ਮੁੱਦਕੀ ਤਹਿਸੀਲ ਆ ਤੇ ਉੱਥੇ ਪਿੰਡ ਪੈਂਦਾ ਜੀ ਚੰਗੜ ਜਾਂ ਚੰਦੜ, ਐਦਾਂ ਕਰਕੇ ਕੋਈ ਪਿੰਡ ਆ ਜੀ, ਉੱਥੇ ਇਹਨੇ ਡੇਰਾ ਬਣਾਇਆ ਹੋਇਆ ਜੀ ਮੁੱਦਕੀ ਲਾਗੇ। ਚਲੋ ਕੁੱਲ ਮਿਲਾ ਕੇ ਹੁਣ ਪਿੰਡ ਦਾ ਨਾਮ ਮੈਂ ਸ਼ਾਇਦ ਗਲਤ ਬੋਲ ਗਿਆ ਹੋਵਾਂ, ਪਰ ਮੇਰੀ ਇਨਫੋਰਮੇਸ਼ਨ ਦੇ ਲਾਗੇ, ਜਾਣਕਾਰੀ ਮੁਤਾਬਕ ਇਹ ਮਤਲਬ ਮੁੱਦਕੀ ਦੇ ਲਾਗੇ ਇਹਨੇ ਡੇਰਾ ਬਣਾਇਆ ਤੇ ਉੱਥੇ ਬੜੀ ਸੰਗਤ ਇਹਦੇ ਕੋਲ ਜਾਂਦੀ ਹੈ ਜੀ। ਕਮਾਲ ਹੋ ਗਈ ਤੁਹਾਡੇ ਲੋਕਾਂ ਦੀ।
ਮਤਲਬ ਲੋਕ ਆਪਣੀਆਂ ਕੁੜੀਆਂ, ਨੂੰਹਾਂ, ਧੀਆਂ, ਮਾਵਾਂ, ਘਰ ਵਾਲੀਆਂ ਲੈ ਲੈ ਕੇ ਇਹਦੇ ਕੋਲ ਆਸ਼ੀਰਵਾਦ ਲੈਣ ਜਾਂਦੇ ਆ ਜੀ। ਹੱਦ ਹੋ ਗਈ ਤੁਹਾਡੇ ਵਾਲੀ। ਤੇ ਇਹਦੀ, ਇਸ ਕੱਟੇ ਦੀ, ਬਦਕਾਰ ਅਵਾਰਾ ਝੋਟੇ ਦੀ, ਗਲੀਆਂ 'ਚ ਫਿਰਨ ਵਾਲੇ ਝੋਟੇ ਦੀ, ਲਿਫਾਫੇ ਖਾਣ ਵਾਲੇ, ਰੂੜੀਆਂ ਤੇ ਮੂੰਹ ਮਾਰਨ ਵਾਲੇ ਝੋਟੇ ਦੀ, ਕਿਉਂਕਿ ਇਹ ਜਿਹੜੇ ਝੋਟੇ ਕੋਈ ਹੋ ਜਾਣ ਨਾ, ਕਿਸੇ ਕੰਮ ਦੇ ਨਾ ਰਹਿਣ, ਤਾਂ ਫਿਰ ਉਹ ਲੋਕ ਉਹਨਾਂ ਨੂੰ ਅਵਾਰਾ ਛੱਡ ਦਿੰਦੇ ਆ ਤੇ ਫਿਰ ਇਹ ਰੂੜੀਆਂ ਤੇ ਮੂੰਹ ਮਾਰਦੇ ਫਿਰਦੇ ਆ, ਲਿਫਾਫੇ ਖਾਂਦੇ ਫਿਰਦੇ ਆ। ਸੋ ਇਹ ਲਿਫਾਫੇ ਖਾਣ ਵਾਲਾ ਜਿਹਨੂੰ ਤੁਸੀਂ ਸੰਤ ਬਣਾਇਆ ਹੋਇਆ, ਇਹਦੀ ਪਹਿਲਾਂ ਤੁਸੀਂ ਆਹ ਨਾਲ ਨਾਲ ਇੱਕ ਗੰਦੀ ਵੀਡੀਓ ਦੇਖ ਲਓ ਜੀ, ਇਹ ਕਿੰਨੀਆਂ ਗੰਦੀਆਂ ਹਰਕਤਾਂ ਕਰ ਰਿਹਾ। ਔਰ ਮੈਂ ਵੀਡੀਓ ਚਲਾਉਣ ਤੋਂ ਪਹਿਲਾਂ ਪਹਿਲਾਂ ਕਹੂੰਗਾ ਕਿ ਜੇ ਕੋਈ ਬੱਚਾ, ਕੋਈ ਪਰਿਵਾਰਕ ਮੈਂਬਰ ਤੁਸੀਂ ਦੇਖ ਰਹੇ ਹੋ, ਤਾਂ ਕਿਰਪਾ ਕਰਕੇ ਸਕਰੀਨ ਬੰਦ ਕਰ ਲਓ, ਟੀਵੀ ਬੰਦ ਕਰ ਲਓ, ਨਾ ਦੇਖੋ, ਕਿਉਂਕਿ ਇਹ ਤਾਂ ਲੁੱਚੇ ਹੈ ਹੀ ਹੈ ਤੇ ਆਪਾਂ ਲੋਕ ਨਹੀਂ ਇਸ ਕਿਸਮ ਦਾ ਡਿੱਗ ਸਕਦੇ। ਪਰ ਸਾਡੀ ਮਜਬੂਰੀ ਆ ਲੋਕਾਂ ਨੂੰ ਜਾਗਰੂਕ ਕਰਨਾ, ਲੋਕਾਂ ਦੇ ਕੋਲ ਸੱਚ ਲੈ ਕੇ ਜਾਣਾ, ਸਾਡੀ ਇਹ ਮਜਬੂਰੀ। ਸਾਡਾ ਕੋਈ ਸ਼ੌਂਕ ਨਹੀਂ ਹੈਗਾ ਵੀ ਅਸੀਂ ਇਹੋ ਜਿਹੀਆਂ ਗੰਦੀਆਂ ਲੁੱਚੀਆਂ, ਮੈਂ ਵਾਰ-ਵਾਰ ਦੱਸ ਰਿਹਾ ਵੀ ਹੱਡਾ ਰੋੜੀ ਦੇ ਕੁੱਤਿਆਂ ਦੀਆਂ, ਲਿਫਾਫੇ ਖਾਣ ਵਾਲੇ ਝੋਟਿਆਂ ਦੀਆਂ, ਅਵਾਰਾ ਪਸ਼ੂਆਂ ਦੀਆਂ ਅਸੀਂ ਵੀਡੀਓ ਚਲਾਈਏ। ਸਾਨੂੰ ਕੋਈ ਸ਼ੌਂਕ ਨਹੀਂ, ਪਰ ਸਾਡੀ ਮਜਬੂਰੀ ਆ। ਪਤਾ ਨਹੀਂ ਕਿੰਨੇ ਲੋਕ ਜਿਹੜੇ ਭਾਵੇਂ ਗੁੰਮਰਾਹ ਹੋ ਕੇ ਜਾ ਰਹੇ ਨੇ, ਭਾਵੇਂ ਲੋਕਾਂ ਦੇ ਕੋਲ ਹਲੇ ਤੱਕ ਵੀ ਸਾਡਾ ਇੰਨਾ ਜ਼ੋਰ ਲਾਉਣ ਦੇ ਬਾਵਜੂਦ ਵੀ ਸੱਚਾਈ ਨਹੀਂ ਪਹੁੰਚੀ। ਤਾਂ ਮੇਰੀ ਇੱਕ ਅਪੀਲ ਵੀ ਆ ਵੀ ਤੁਸੀਂ ਚੈਨਲ ਬੰਦ ਕਰ ਦਿਓ, ਨਾ ਦੇਖੋ। ਦੂਸਰਾ, ਇਸ ਵੀਡੀਓ ਨੂੰ ਜਿਹੜੇ ਲੋਕ ਵੀ ਸ਼ੇਅਰ ਕਰ ਸਕਦੇ ਹੋਏ, ਲੋਕਾਂ ਤੱਕ ਭੇਜੋ, ਤਾਂ ਕਿ ਲੋਕਾਂ ਦੀਆਂ ਅੱਖਾਂ ਖੁੱਲ੍ਹ ਜਾਣ ਵੀ ਇਹ ਅਵਾਰਾ ਰੂੜੀਆਂ ਤੇ ਮੂੰਹ ਮਾਰਨ ਵਾਲਾ ਝੋਟਾ ਗਧਾ, ਇਹਦੀ ਕਰਤੂਤ ਦੇਖ ਲਓ। ਹੁਣ ਮੈਂ ਵੀਡੀਓ ਚਲਾਉਣ ਲੱਗਾ ਜੀ, ਤੁਸੀਂ ਇਹਦੀਆਂ ਦੋ ਵੀਡੀਓ ਚਲਾਉਂਗਾ ਛੋਟੀਆਂ ਛੋਟੀਆਂ। ਉਸ ਤੋਂ ਇਲਾਵਾ ਸਾਡੇ ਕੋਲ ਇਹਦਾ ਬਹੁਤ ਗੰਦ ਪਿਆ ਤੇ ਉਸ ਤੋਂ ਇਲਾਵਾ ਤੁਹਾਨੂੰ ਹੋਰ ਵੀ ਅੱਗੇ ਜਾ ਕੇ ਗੰਦ ਦਿਖਾਉਂਦੇ ਆ। ਇਹ ਬੜੀ ਹਾਸੋ ਹੋਣੀ ਆ। ਪਹਿਲਾਂ ਤੁਸੀਂ ਇਹ ਗੰਦ ਮਾੜਾ ਜਿਹਾ ਦੇਖ ਲਓ ਵੀ ਇਹ ਇੱਕ ਨੀਚ ਬੰਦਾ ਕਰ ਕੀ ਰਿਹਾ ਆ ਆਪਣੀਆਂ ਹਰਕਤਾਂ ਦੇ ਵਿੱਚ। ਇਹਨੇ ਆਪ ਬਣਾਈਆਂ ਹੋਈਆਂ ਜੀ ਵੀਡੀਓ, ਜਾਂ ਤਾਂ ਹੋਵੇ ਨਾ ਕੋਈ ਹੋਰ ਬੰਦਾ ਬਣਾ ਰਿਹਾ ਕਿਸੇ ਪਾਸੇ ਲੁੱਕ ਕੇ ਕੋਈ CCTV ਦੀਆਂ। ਇਹ ਬੰਦਾ ਲੁੱਚਾ ਬੰਦਾ ਆਪਣੀਆਂ ਵੀਡੀਓਜ਼ ਬਣਾ ਬਣਾ ਕੇ, ਜਿਹੜੀਆਂ ਇਹਦੀਆਂ ਸਹੇਲੀਆਂ ਸੀ ਸੰਗਤ ਦੇ ਵਿੱਚੋਂ, ਜਿਨ੍ਹਾਂ ਨੂੰ ਇਹ ਭੈਣ ਜੀ ਭੈਣ ਜੀ ਕਰਦੇ ਹੁੰਦੇ ਸੀ, ਤੇ ਉਹਨਾਂ ਭੈਣ ਜੀਆਂ ਨੂੰ ਫਿਰ ਇਹ ਬੰਦਾ ਉੱਦਾਂ ਬਣਾਉਂਦਾ ਸੀ, ਮੈਂ ਤਾਂ ਤੈਨੂੰ ਬੜਾ ਮਿਸ ਕਰਦਾ ਜੀ, ਇਹ ਉਹ ਚੀਜ਼ਾਂ ਕਰਕੇ, ਜਿਵੇਂ ਆਸ਼ਿਕ ਮਜਾਜ ਲੋਕ ਕਰਦੇ ਹੁੰਦੇ ਆ। ਸੋ ਆਹ ਲੁੱਚੇ ਦੀਆਂ ਤੁਸੀਂ ਵੀਡੀਓ ਦੇਖ ਲਓ, ਫਿਰ ਉਦੋਂ ਅਗਲੀ ਗੱਲ ਆਪਾਂ ਕਰਦੇ ਹਾਂ ਜੀ। ਹੁਣ ਲੁੱਚੇ ਦੀਆਂ ਹਰਕਤਾਂ ਤੁਸੀਂ ਦੇਖ ਲਓ। ਇਹ ਸੰਤ ਆ ਜੀ, ਲੋਕਾਂ ਨੂੰ ਨਾਮਦਾਨ ਦੇ ਰਿਹਾ, ਲੋਕਾਂ ਦੇ ਦੁੱਖ ਦੂਰ ਕਰ ਰਿਹਾ, ਭਵ ਸਾਗਰ ਸੰਸਾਰ ਸਮੁੰਦਰ ਤੋਂ ਲੋਕਾਂ ਨੂੰ ਤਾਰ ਰਿਹਾ ਜੀ। ਬੜੀ ਮਿਹਨਤ ਦਾ ਕੰਮ ਹੈ, ਇਦਾਂ ਥੋੜ੍ਹੀ ਹੁੰਦੇ ਇਹ ਜਿਹੜੀਆਂ ਗੱਲਾਂ, ਨਾਮ ਜਪਣਾ, ਭਗਤੀ ਕਰਨਾ। ਇੱਕ ਹਲੇ ਹੋਰ ਤੁਹਾਨੂੰ ਦਿਖਾਉਂਦੇ ਆ ਲਾਹਨਤੀ ਬਾਬੇ ਤੇ, ਜਿਹੜਾ ਕਹਿੰਦਾ ਕਿ 1 ਸਾਲ ਤਪੱਸਿਆ ਕੀਤੀ, ਸਾਲ ਬਾਅਦ ਭੋਰੇ ਚੋਂ ਨਿਕਲਿਆ, ਤੇ ਉਹਦਾ ਵੀ ਸਾਇੰਟੀਫਿਕਲੀ ਅਸੀਂ ਆਪਰੇਸ਼ਨ ਕਰਾਂਗੇ ਜਲਦੀ। ਉਹ ਵੀ ਕੁਛ ਲੱਗੇ ਹੋਏ ਆ ਵੀ ਕੀ ਕੀ ਉਹਦੇ ਵਿੱਚ ਹੈਗਾ, ਕੀ ਕੀ ਗੱਲਾਂ ਬਾਤਾਂ ਹੋਈਆਂ, ਤੇ ਉਹਦਾ ਵੀ ਆਪਰੇਸ਼ਨ ਕਰਦੇ ਆ। ਸੋ ਕਹਿਣ ਤੋਂ ਭਾਵ ਵੀ ਇਹ ਭਗਤੀ ਜਿਹੜੀ ਹੋ ਰਹੀ ਆ, ਇਹ ਸੌਖੀ ਥੋੜ੍ਹੀ ਭਗਤੀ ਕਰਨੀ, ਆਮ ਬੰਦੇ ਥੋੜ੍ਹੀ ਭਗਤੀ ਕਰ ਲੈਣਗੇ। ਇਹ ਤਾਂ ਕੋਈ ਪਹੁੰਚੀ ਹੋਈ ਜਿਹੜੀ ਸਿਰੇ ਦੀ ਲੁੱਚੀ ਆਤਮਾ, ਗੰਦੀ ਆਤਮਾ, ਉਹ ਹੀ ਇਹੋ ਜਿਹੀ ਭਗਤੀ ਕਰ ਸਕਦਾ। ਤੇ ਭਗਤੀ ਜਿਹੜੀ ਆ ਡੇਰਿਆਂ 'ਚ, ਆਸ਼ਰਮਾਂ 'ਚ ਹੋ ਰਹੀ ਆ, ਆਹ ਤੁਹਾਡੇ ਸਾਹਮਣੇ ਕੱਟਾ ਜਿਹੜਾ ਅਵਾਰਾ ਝੋਟਾ, ਪਸ਼ੂ, ਰੂੜੀਆਂ, ਲਿਫਾਫੇ ਖਾਣ ਵਾਲਾ, ਗੰਦੀਆਂ ਸੜੀਆਂ ਚੀਜ਼ਾਂ ਖਾਣ ਵਾਲਾ, ਆਹ ਉਹਦੀਆਂ ਕਰਤੂਤਾਂ ਨੇ ਜੀ। ਕੁਛ ਚੀਜ਼ਾਂ ਅਸੀਂ ਬਲਰ ਕਰਤੀਆਂ, ਦਿਖਾਉਣ ਵਾਲੀਆਂ ਨਹੀਂ ਸੀ, ਤੇ ਹੋਰ ਵੀ ਬੜੀਆਂ ਚੀਜ਼ਾਂ ਨੇ ਜਿਹੜੀਆਂ ਅਸੀਂ ਨਹੀਂ ਦਿਖਾ ਸਕਦੇ, ਨਾ ਸੁਣਾ ਸਕਦੇ ਹਾਂ, ਜਿੱਥੇ ਇਹਨੇ ਬੰਦੇ ਨੇ ਆਪ ਦੇ ਨਾਂ ਲਏ ਹੋਏ ਨੇ, ਮੈਂ ਕਿਹੜੀ ਜਨਾਨੀ ਨਾਲ ਕੀ ਕਰਦਾ ਰਿਹਾ ਤੇ ਮੈਂ ਕਿਹਦੀ ਭੈਣ ਨਾਲ ਕੀ ਕੀਤਾ, ਉਹ ਸਾਰਾ ਔਨ ਰਿਕਾਰਡ ਹੈਗਾ। ਜਿਹਨੂੰ ਕੁਛ ਚਾਹੀਦਾ ਹੋਇਆ ਕਦੇ ਤੁਹਾਨੂੰ ਉਹ ਵੀ ਦੇ ਦਾਂਗੇ, ਪਰ ਵੈਸੇ ਗੰਦ 'ਚ ਮੂੰਹ ਮਾਰ ਕੇ ਕੀ ਕਰਨਾ ਤੁਸੀਂ, ਫਾਇਦਾ ਨਹੀਂ ਉਹਨਾਂ ਗੱਲਾਂ ਦਾ। ਪਰ ਅਸੀਂ ਹਿੰਟ ਮਾਤਰ ਕੁਛ ਟਾਈਮ ਪਹਿਲਾਂ ਚਲਾਈਆਂ ਸੀ, ਪਰ ਸ਼ਰਮ ਇਸ ਗੱਲ ਦੀ ਆ ਵੀ ਤੁਹਾਨੂੰ ਫਿਰ ਭੇਡਾਂ ਨੂੰ ਗੰਦ 'ਚੋਂ ਕੱਢਦਾ ਰਿਹਾ ਇੱਕ ਬੰਦਾ ਜਿਹੜਾ ਮਾਲਕ ਸੀ, ਤੇ ਉਹ ਭੇਡ ਜਿਹੜੀ ਤੁਸੀਂ ਪਹਿਲਾਂ ਵੀਡੀਓ ਵੇਖੀ ਤੇ ਭੇਡ ਫਿਰ ਗੰਦੇ ਨਾਲੇ 'ਚ ਜਾ ਜਾ ਕੇ ਡਿੱਗਦੀ, ਫਿਰ ਤੰਦੂਰ 'ਚ ਹੀ ਪਾਉਣਾ ਸੀ ਉਹਨੇ, ਤੇ ਤੰਦੂਰ 'ਚ ਉਹਨੇ ਪਾ ਕੇ ਫਿਰ ਖਾਧਾ, ਇੰਜੋਏ ਕੀਤਾ, ਨਾਲੇ ਯਾਰਾਂ ਦੋਸਤਾਂ ਨੂੰ ਖਵਾਇਆ ਹੋਊਗਾ ਵੀ ਆਹ ਠੀਕ ਆ ਜੀ। ਹੁਣ ਕਿੱਡੀ ਸ਼ਰਮ ਵਾਲੀ ਗੱਲ ਹੈ ਜੀ, ਜਿਹੜੀ ਤੁਸੀਂ ਆਹ ਵੀਡੀਓ ਇੱਕ ਦੇਖ ਰਹੇ ਜੇ ਨਾਲ ਨਾਲ। ਹੁਣ ਇੱਥੇ ਜਿਹਨੂੰ ਕਹਿੰਦੇ ਆ ਗੁਰਗੱਦੀ, ਬਾਬਾ ਜੀ ਦਾ ਆਸਣ, ਤੇ ਇਸ ਨੰਗ ਬੰਦੇ ਨੇ, ਲੁੱਚੇ ਨੇ ਤਾਂ ਜਿੱਥੇ ਆਸਣ, ਗੁਰਗੱਦੀ ਜਿਹਨੂੰ ਵੀ ਕਹਿੰਦੇ ਆ, ਸਤਿਗੁਰੂ ਜੀ ਦਾ ਆਸਣ, ਤੇ ਉਹ ਵੀ ਨਹੀਂ ਛੱਡਿਆ, ਸਰ੍ਹਾਣੇ ਤੱਕ ਨਹੀਂ ਛੱਡੇ ਇਹਨਾਂ ਬਦਕਾਰ ਬੰਦਿਆਂ ਨੇ। ਤੇ ਉਹ ਬੰਦੇ ਤੁਹਾਡੀਆਂ ਧੀਆਂ ਭੈਣਾਂ ਬਾਰੇ ਕੀ ਰੱਖਦੇ ਹੋਣਗੇ? ਤੇ ਉੱਥੇ ਹੀ ਇਹ ਗੰਦਾ, ਮੈਂ ਜਿਹੜਾ ਲਫ਼ਜ਼ ਵਰਤਿਆ ਸੀ ਨਾ, ਰੂੜੀਆਂ ਖਾਣ ਵਾਲੇ, ਲਿਫਾਫੇ ਖਾਣ ਵਾਲੇ, ਇਹ ਗੰਦ ਉੱਥੇ ਸੌਂ ਗਿਆ, ਵੇਖ ਲਓ। ਹੈ ਕੋਈ ਅਕਲ ਮੌਤ? ਇਹ ਤੁਹਾਡੇ ਸਤਿਗੁਰੂ ਆ ਜੀ, ਜਿਹਨੂੰ ਤੁਸੀਂ ਮੰਨਦੇ ਹੋ, ਤੁਹਾਡੇ ਬਾਬੇ, ਤੁਹਾਨੂੰ ਭਵ ਸਾਗਰ, ਤੁਹਾਨੂੰ ਨਾਮਦਾਨ ਦੇਣ ਵਾਲੇ, ਤੁਹਾਡੇ ਦੁੱਖ ਦੂਰ ਕਰਨ ਵਾਲੇ, ਤੁਹਾਡੇ ਜਨਮਾਂ ਜਨਮਾਂ ਦੇ ਕੀਤੇ ਹੋਏ ਪਾਪ ਧੋਣ ਵਾਲੇ, ਇਹ ਤੁਹਾਡੇ ਸਤਿਗੁਰੂ ਮਹਾਰਾਜ ਨੇ। ਬਾਬਾ ਸ਼ਿੰਦਾ ਜੀ, ਡੇਰਾ ਸਤ ਕਰਤਾਰ ਵਾਲੇ, ਉੱਥੋਂ ਛਿੱਤਰ ਖਾ ਕੇ ਨਿਕਲੇ ਨਹੀਂ, ਉਹਦਾ ਮੈਂ ਸਬੂਤ ਦਿੰਨਾ ਆ ਕੀ ਕੁਛ ਇੱਥੇ ਚੱਲਦਾ ਆ, ਤੁਹਾਡੇ ਨਾਲ ਕਿਵੇਂ ਠੱਗੀ ਵੱਜ ਰਹੀ। ਤੇ ਹੈਰਾਨੀ ਇਸ ਗੱਲ ਦੀ ਵੀ ਜਿੱਥੇ ਇਸ ਬੰਦੇ ਨੇ ਸੌਣਾ ਆ, ਨੀਚ ਬੰਦੇ ਨੇ, ਉੱਥੇ ਗੰਦ ਪਾ ਕੇ, ਉੱਥੇ ਕਰਕੇ ਪੂੰਝ ਪਾਂਝ ਕੇ, ਉੱਥੇ ਕੰਬਲ ਲੈ ਕੇ ਤੇ ਸੌਂ ਗਿਆ। ਤੇ ਜਿਹੜਾ ਮੈਂ ਲਫ਼ਜ਼ ਬੋਲਿਆ ਸੀ ਵੀ ਅਵਾਰਾ ਸਾਨ੍ਹ, ਝੋਟਾ, ਕੱਟਾ, ਲਿਫਾਫੇ ਖਾਣ ਵਾਲਾ, ਤੇ ਉਹ ਮੈਂ ਠੀਕ ਹੀ ਬੋਲਿਆ ਸੀ, ਕੋਈ ਮਾੜਾ ਨਹੀਂ ਸੀ ਬੋਲਿਆ, ਕੋਈ ਕਿਸੇ ਦੀ ਮੈਂ ਸ਼ਾਨ ਦੇ ਖਿਲਾਫ ਨਹੀਂ ਬੋਲਿਆ। ਕਰਤੂਤ ਤੁਸੀਂ ਦੇਖ ਲਓ, ਤੁਹਾਡੇ ਸਾਹਮਣੇ ਆ ਜੀ, ਤੁਸੀਂ ਆਪ ਅੱਖਾਂ ਨਾਲ ਦੇਖ ਰਹੇ ਜੇ, ਇਹ ਤੁਹਾਡਾ ਸਤਿਗੁਰੂ ਆ ਜੀ। ਹੁਣ ਅਗਲੀ ਵੀਡੀਓ ਵੱਲ ਆਪਾਂ ਜਾਂਦੇ ਆ ਜੀ।
ਅਸਤੀਫਾ ਮੇਰਾ ਪ੍ਰਵਾਨ ਕਰ ਲਿਆ ਤੁਸੀਂ। ਹੁਣ ਬੀਬੀ ਜੀ ਸਰਪ੍ਰਸਤ ਨੇ, ਬੀਬੀ ਜੀ ਇੱਥੇ ਬੈਠਣ, ਸਰਪ੍ਰਸਤ ਦੀ ਡਿਊਟੀ ਸੰਭਾਲ ਲੈਣ। ਮਨਜ਼ੂਰ ਹੈ ਨਾ ਸਾਰਿਆਂ ਨੂੰ?
ਮਨਜ਼ੂਰ ਹੈ ਸਾਰਿਆਂ ਨੂੰ।
ਹੁਣ ਕਿੱਡੀ ਹੈਰਾਨੀ ਵਾਲੀ ਗੱਲ ਆ, ਇੱਥੇ ਜਿੰਨੇ ਆ ਪੱਗਾਂ ਬੰਨ੍ਹ ਕੇ ਤੁਰੇ ਫਿਰਦੇ ਨੇ ਬੇਵਕੂਫ ਗਧੇ, ਮੈਂ ਸਾਰਿਆਂ ਨੂੰ ਕਹੂੰਗਾ, ਬੇਸ਼ਰਮ ਟੋਲੇ ਨੂੰ, ਜਿੰਨਾ ਝੁੰਡ ਬੈਠਾ, ਸਾਰਾ ਬੇਸ਼ਰਮ ਟੋਲਾ ਝੁੰਡ ਬੈਠਾ ਜੀ, ਤੁਸੀਂ ਵੀਡੀਓ ਵਿੱਚ ਜਿਹੜਾ ਵੇਖਣ ਡਏ ਜੇ। ਹੁਣ ਉਹ ਬਦਕਾਰ ਬੰਦਾ, ਲੁੱਚਾ ਬੰਦਾ, ਨੀਚ ਬੰਦਾ, ਜਿਹਦੀਆਂ ਵੀਡੀਓ ਅਸੀਂ ਦਿਖਾ ਰਹੇ ਹਾਂ, ਉਹ ਕਹਿੰਦਾ ਕਿ ਤੁਸੀਂ ਮੇਰਾ ਅਸਤੀਫਾ ਪ੍ਰਵਾਨ ਕਰ ਲਿਆ ਤੇ ਹੁਣ ਮੇਰੀ ਜਿਹੜੀ ਗੱਦੀ ਦੇ ਉੱਪਰ ਸਰਪ੍ਰਸਤ ਬੀਬੀ ਜੀ ਆ ਕੇ ਬੈਠਣਗੇ। ਹੁਣ ਬੀਬੀ ਬਾਰੇ ਵੀ ਤੁਹਾਨੂੰ ਮਾੜਾ ਹਿੰਟ ਦੇ ਦਾਂਗਾ ਅੱਗੇ ਜਾ ਕੇ। ਤੇ ਉਹ ਅੱਗੋਂ ਕਹਿ ਰਿਹਾ ਕਿ ਮਨਜ਼ੂਰ ਆ ਜੀ ਸਾਰਿਆਂ ਨੂੰ। ਤੇ ਉਹ ਕਹਿੰਦੀ ਆ, ਭੇਡਾਂ ਕਹਿੰਦੀਆਂ, ਗਧੇ ਉੱਲੂ ਦੇ ਪੱਠੇ ਕਹਿੰਦੇ, ਇਨਸਾਨੀ ਭੇਸ ਵਿੱਚ, ਜਿਹੜੇ ਭੇਖ ਵਿੱਚ, ਮੈਂ ਕਹਿੰਦਾ ਵੀ ਇਹਨਾਂ ਦੇ ਲਫ਼ਜ਼, ਗਧਾ ਵੀ ਸਿਆਣਾ ਹੁੰਦਾ ਆ। ਠੀਕ ਹੈ ਜੀ, ਇਹ ਇਹਨਾਂ ਬਾਰੇ ਕੀ ਕੋਈ ਸੰਗਤ ਨਾ, ਜਿਹੜੇ ਲੋਕ ਨੇ, ਸਿਆਣੇ ਲੋਕ ਨੇ, ਕਮੈਂਟਾਂ ਵਿੱਚ ਇਹਨਾਂ ਬਾਰੇ ਨਾਮ ਆਪਾਂ ਕੀ ਦੇ ਸਕੀਏ, ਤੁਸੀਂ ਉਹ ਨਾਮ ਲਿਖ ਕੇ ਦੱਸਿਓ।
ਤਾਂ ਕਿ ਮੈਨੂੰ وی کئی ਲਫ਼ਜ਼ ਨਹੀਂ ਪਤਾ ਲੱਗਦੇ, ਤਾਂ ਇਸ ਕਰਕੇ ਘੱਟੋ ਘੱਟ ਇਹੋ ਜਿਹੇ ਲੋਕਾਂ ਨੂੰ ਕੋਈ ਕੈਟਾਗਰਾਈਜ਼ ਤਾਂ ਕਰਕੇ ਰੱਖੀਏ ਨਾ। ਹੁਣ ਉਹ ਬੰਦਾ ਦੇਖੋ, ਬੇਸ਼ਰਮ ਬੰਦਾ, 14, 15, 16 ਲੜਕੀਆਂ ਦੇ ਨਾਲ ਖੇਹ ਖਰਾਬੀਆਂ ਕਰਕੇ ਕੁਛ ਬੰਦੇ ਤਾਂ ਸੁਸਾਈਡ ਵੀ ਕਰਨ ਲੱਗੇ ਸੀ, ਜਿਨ੍ਹਾਂ ਨੂੰ ਪਤਾ ਲੱਗ ਗਿਆ ਵੀ ਉਹਦੀ ਬੇਟੀ ਨਾਲ ਕੀ ਕੁਛ ਹੋਇਆ, ਕਿਸੇ ਦੀ ਘਰ ਵਾਲੀ ਨਾਲ ਕੁਛ ਹੋਇਆ, ਠੀਕ ਹੈ ਜੀ। ਤੇ ਇਹ ਬੰਦੇ ਸਾਰੇ ਜੀ, ਉਹ ਉਹਨਾਂ ਨੂੰ ਕਹਿ ਰਿਹਾ ਕਿ ਮੇਰਾ ਅਸਤੀਫਾ ਤੁਸੀਂ ਪ੍ਰਵਾਨ ਕਰ ਲਿਆ, ਤੇ ਉਹ ਅੱਗੋਂ ਕਹਿ ਰਿਹਾ ਮਨਜ਼ੂਰ ਆ ਜੀ, ਵੀ ਹੁਣ ਬੀਬੀ ਜੀ ਸਰਪ੍ਰਸਤੀ ਕਰਨਗੇ, ਤੇ ਸਾਰੇ ਹੱਥ ਜੋੜ ਗਏ। ਉਹ ਲੱਖ ਦੀ ਲਾਹਨਤ ਹੈ ਉਹ ਤੁਹਾਡੇ, ਉਹ ਲੱਖ ਦੀ, ਸੌਰੀ, ਲੱਖ ਦੀ ਲਾਹਨਤ ਤਾਂ ਬਹੁਤ ਜ਼ਿਆਦਾ ਹੋ ਗਈ, ਕੋਈ ਟਕੇ ਦੀ, ਕੋਈ ਚਵਾਨੀ ਠਿਆਨੀ ਦੀ, ਹੈ ਨਾ। ਚਵਾਨੀ ਠਿਆਨੀ ਵੀ ਬਹੁਤ, ਮੈਂ ਕਹਿੰਦਾ ਵੀ ਜ਼ਿਆਦਾ ਹੋਣੀ ਆ। ਮੁਫਤ ਦੀ ਲਾਹਨਤ ਜੇ ਹੋਵੇ ਸਾਡੇ ਕੋਲ ਤਾਂ, ਠੀਕ ਹੈ ਜੀ, ਮੁਫਤ ਦੀ ਲਾਹਨਤ ਇਹਨਾਂ ਨੂੰ, ਕੰਜਰਾਂ ਨੂੰ, ਬੇਵਕੂਫਾਂ ਨੂੰ। ਉਹ ਇਹਦੇ ਤਾਂ ਛਿੱਤਰ ਮਾਰ ਕੇ ਇੱਥੋਂ ਕੱਢਣਾ ਚਾਹੀਦਾ ਸੀ, ਮੂੰਹ ਕਾਲਾ ਕਰਕੇ ਕੱਢਣਾ ਚਾਹੀਦਾ ਸੀ ਉਹਨੂੰ। ਬੜੀ ਰਿਸਪੈਕਟਫੁਲੀ ਉਹਦਾ ਅਸਤੀਫਾ ਲੈ ਰਹੇ ਆ, ਤੇ ਉਹ ਬੰਦਾ ਜਿਹੜਾ ਬਦਕਾਰ ਆ, ਨੀਚ ਬੰਦਾ, ਉਹ ਅੱਗੇ ਗੱਦੀ ਦੇ ਰਿਹਾ ਕਿਸੇ ਨੂੰ। ਕੀ ਲਫ਼ਜ਼ ਵਰਤੀਏ ਇਹਨਾਂ ਲੋਕਾਂ ਵਾਸਤੇ? ਹੁਣ ਅੱਗੇ ਆ ਮਾੜੀ ਸੁਣੋ ਹੋਰ ਤੁਸੀਂ।
ਅੱਜ ਤੋਂ ਇਹ ਸਰਪ੍ਰਸਤ ਨੇ ਟਰੱਸਟ ਦੇ, ਤੁਸੀਂ ਸਾਰਿਆਂ ਨੇ ਇਹਨਾਂ ਦੇ ਇਹਨਾਂ ਦੇ ਨਾਲ ਹੀ ਕਰਨਾ।
ਠੀਕ ਹੈ, ਸਾਰੇ ਮੱਥਾ ਟੇਕੋ।
ਉਹ ਆਰਡਰ ਕਰ ਰਿਹਾ ਜੀ, ਅੱਜ ਤੋਂ ਇਹ ਸਰਪ੍ਰਸਤ ਨੇ ਤੇ ਤੁਸੀਂ ਸਾਰੇ ਇਹਨਾਂ ਦੇ ਨਾਲ ਚੱਲਣਾ। ਬਦਕਾਰ ਬੰਦਾ, ਬਦਚਲਣ ਬੰਦਾ, ਬਲਾਤਕਾਰੀ ਬੰਦਾ, ਨਾਬਾਲਗ ਕੁੜੀਆਂ ਦੇ ਨਾਲ ਖੇਹ ਖਰਾਬੀਆਂ ਕਰਨ ਵਾਲਾ ਬੰਦਾ ਜਿਹੜਾ ਤੁਹਾਡਾ ਗੁਰੂ ਆ, ਉਹ ਗੱਦੀ ਦਵਾ ਰਿਹਾ ਤੇ ਉਹ ਤੁਹਾਨੂੰ ਆਰਡਰ ਕਰ ਰਿਹਾ ਵੀ ਤੁਸੀਂ ਅੱਜ ਤੋਂ ਬਾਅਦ ਇਹਦੇ ਨਾਲ ਚੱਲਣਾ। ਤੇ ਫਿਰ ਆਹ ਦੇਖੋ ਜੀ, ਸਿਰ ਝੁਕਾਇਆ ਜਾ ਰਿਹਾ ਜੀ ਲੁੱਚੇ ਬੰਦੇ ਦੇ ਆਖੇ ਲੱਗ ਕੇ। ਹੁਣ ਅੱਗੇ ਮੈਂ ਤੁਹਾਨੂੰ ਹੋਰ ਚੀਜ਼ਾਂ ਦੱਸਦਾ ਜੀ, ਅੱਗੇ ਦੇਖੋ ਤਮਾਸ਼ਾ ਤੁਸੀਂ।
ਠੀਕ ਹੈ। ਮੈਂਬਰ ਜਿਵੇਂ ਪਹਿਲਾਂ ਚੱਲਦੇ ਸੀ, ਉਸੇ ਤਰ੍ਹਾਂ ਚੱਲਣਗੇ ਸਾਰੇ।
ਬਿਲਕੁਲ, ਹੌਸਲਾ ਕਰੋ ਤੁਸੀਂ, ਤੁਸੀਂ ਅੱਗੇ ਵੀ ਡੇਰਾ ਸੰਭਾਲਿਆ।
ਸਾਰੇ ਸਾਥ ਦਿਆਂਗੇ, ਜਿੰਨੇ ਅਸੀਂ ਸਭ ਸਾਥ ਦਿਆਂਗੇ। ਦਰਬਾਰ ਤੇ ਸੇਵਾ ਵੱਧ ਤੋਂ ਵੱਧ ਕਰਨੀ ਹੈ।
ਅੱਗੇ ਤੁਸੀਂ ਸੰਭਾਲਿਆ, ਹੁਣ ਸੰਭਾਲਣਾ ਤੁਸੀਂ।
ਉਹ ਕਹਿੰਦਾ ਸੰਗਤ ਮੈਂਬਰ ਜਿਹੜੇ ਸੀ ਟਰੱਸਟ ਦੇ, ਜਿਹੜੇ ਵੀ ਆ ਲੁੱਚਖਾਨੇ ਦੇ ਕੰਜਰਖਾਨੇ, ਮੈਂ ਕੰਜਰਖਾਨਾ ਹੀ ਕਹੂੰਗਾ ਜੀ ਇਸ ਨੂੰ, ਕੋਈ ਧਰਮ ਕਰਮ ਦੀ ਗੱਲ ਤਾਂ ਹੈ ਨਹੀਂ। ਚਲੋ ਪਤਾ ਹੈ ਤੁਹਾਨੂੰ ਵੀ ਸਾਰੇ ਲੁੱਚੇ ਲਫੰਗੇ ਇਕੱਠੇ ਹੋਏ ਆ, ਤਾਂ ਉਹਨੂੰ ਫਿਰ ਆਪਾਂ ਧਰਮ ਦਾ ਨਾਂ ਤਾਂ ਦੇ ਨਹੀਂ ਸਕਦੇ। ਇਹ ਕੋਈ ਜੋ ਵੀ ਤੁਸੀਂ ਨਾਮ ਲਿਖਣਾ ਕਮੈਂਟਾਂ ਵਿੱਚ ਦੱਸਿਓ, ਘੱਟੋ ਘੱਟ ਮੈਨੂੰ ਵੀ ਮੇਰੀ ਵੋਕੈਬਲਰੀ ਵਿੱਚ, ਮੇਰੀ ਸ਼ਬਦਾਵਲੀ 'ਚ ਵੀ ਕੋਈ ਨਵੇਂ ਸ਼ਬਦ ਐਡ ਹੋ ਜਾਣ ਤੇ ਮੈਂ ਥੈਂਕਸਫੁਲ ਹੋਊਂਗਾ। ਸੋ ਇੱਥੇ ਜਿਹੜਾ ਟੋਲਾ ਤੁਰਿਆ ਫਿਰਦਾ ਹੈ, ਉਹਨਾਂ ਨੂੰ ਕਹਿ ਰਿਹਾ ਵੀ ਮੈਂਬਰ ਜਿਵੇਂ ਪਹਿਲਾਂ ਚੱਲਦੇ ਸੀ, ਮਤਲਬ ਇਹਦੇ ਨਾਲ, ਲੁੱਚੇ ਬੰਦੇ ਨਾਲ ਜਿਵੇਂ ਚੱਲਦੇ ਸੀ, ਉਹ ਅੱਜ ਤੋਂ ਇਸ ਬੀਬੀ ਨਾਲ ਵੀ ਚੱਲ। ਆਹ ਵੇਖੋ, ਹੈ ਕੋਈ ਕਮੀ ਭੇਡਾਂ ਦੀ? ਮੈਂ ਭੇਡਾਂ ਤੋਂ ਹੀ ਮਾਫੀ ਮੰਗਦਾ ਜੀ, ਅੱਜ ਮੇਰੇ ਤੋਂ ਵਾਰ-ਵਾਰ ਨਿਕਲ ਜਾਂਦਾ ਕਿਉਂਕਿ ਸ਼ਬਦ ਇੰਨਾ ਪ੍ਰਚਲਿਤ ਹੋ ਗਿਆ ਵੀ ਕੀ ਕਰੀਏ, ਪਰ ਮੈਂ ਭੇਡਾਂ ਤੋਂ ਮਾਫੀ ਮੰਗਦਾ ਜੀ ਹੱਥ ਜੋੜ ਕੇ। ਪਰ ਇਹਨਾਂ ਬਾਰੇ ਮੈਨੂੰ ਪਲੀਜ਼ ਕੋਈ ਕਮੈਂਟਾਂ ਵਿੱਚ ਨਾਮ ਜ਼ਰੂਰ ਲਿਖ ਕੇ ਦੱਸੋ ਵੀ ਇਹਨਾਂ ਨੂੰ ਆਪਾਂ ਕੀ ਕਹਿ ਸਕਦੇ ਹਾਂ, ਕੀ ਨਾਮ ਦਈਏ ਇਹਨਾਂ ਲੋਕਾਂ ਦਾ। ਠੀਕ ਹੈ ਜੀ, ਉਹ ਸਾਰੇ ਕਹਿੰਦੇ ਜੇ ਨਾਲ ਚੱਲਾਂਗੇ, ਤੇ ਅੱਗੇ ਤੁਹਾਨੂੰ ਬੀਬੀ ਬਾਰੇ ਵੀ ਦੱਸਦੇ ਹਾਂ ਥੋੜ੍ਹਾ ਜੀ। ਬਦਕਾਰ ਤੋਂ ਅੱਗੇ ਬਦਕਾਰ। <laughs> ਠੀਕ ਹੈ ਜੀ, ਬਦਕਾਰ ਪਾਰਟ 2, ਲੁੱਚਾ ਪਾਰਟ 2, ਉਹ ਵੀ ਤੁਹਾਨੂੰ ਜਲਦੀ ਦੱਸਦੇ ਹਾਂ, ਪਰ ਮੈਂ ਹਿੰਟ ਦੇ ਜੂੰਗਾ ਅੱਜ।
ਉਹ ਫਿਰ ਬਦਕਾਰ ਕਹਿ ਰਿਹਾ, ਲੁੱਚਾ, ਅਵਾਰਾ, ਝੋਟਾ, ਰੂੜੀਆਂ ਤੇ ਮੂੰਹ ਮਾਰਨ ਵਾਲਾ, ਜਿਹਨੂੰ ਕੋਈ ਪੱਠੇ ਨਹੀਂ ਮਿਲਦੇ। ਤੇ ਉਹ ਬੰਦਾ ਕਹਿ ਰਿਹਾ ਕਿ ਮੈਂ ਵੀ ਤੁਹਾਡੇ ਨਾਲ ਹੀ ਹਾਂ, ਮੈਨੂੰ ਜਦੋਂ ਵੀ ਆਵਾਜ਼ ਮਾਰੋਗੇ ਮੈਂ ਆ ਜਾਊਂਗਾ, ਹਾਂ, ਤੁਹਾਡੀਆਂ ਧੀਆਂ ਭੈਣਾਂ ਨਾਲ ਖੇਹ ਖਰਾਬੀਆਂ ਕਰਨ ਆ ਜਾਊਂਗਾ। ਤੇ ਉਹ ਅੱਗੋਂ ਉਹਨਾਂ ਨੇ ਕਹਿ ਤਾ, "ਹਾਂ ਜੀ, ਹਾਂ ਜੀ, ਕੋਈ ਗੱਲ ਨਹੀਂ।" ਹੁਣ ਆਹ ਵੀਡੀਓ ਤੁਸੀਂ ਸੁਣ ਲਈ ਆ, ਇੱਕ ਆਡੀਓ ਜਾਂ ਕੁਝ ਚੀਜ਼ਾਂ ਸਾਡੇ ਕੋਲ ਹੋਰ, ਜਿਹੜੀ ਬੀਬੀ ਆ ਪਾਰਟ 2 ਬਣਿਆ ਹੋਇਆ ਜੀ ਇਸ ਡੇਰੇ ਦਾ। ਮੈਂ ਲਫ਼ਜ਼ ਬੋਲਿਆ ਸੀ ਬਦਕਾਰ ਲੁੱਚਾ ਪਾਰਟ 2, ਠੀਕ ਹੈ ਜੀ, ਤੇ ਉਹ ਵੀ ਤੁਹਾਡੇ ਸਾਹਮਣੇ ਆ ਜਾਣਾ ਜੀ ਜਲਦੀ। ਜਿਹੜੀ ਇਹ ਬੀਬੀ ਹੈ ਜੀ, ਇਹਦੀ ਵੀ ਇੱਕ ਆਡੀਓ ਸਾਡੇ ਕੋਲ, ਇੱਕ ਨਹੀਂ, ਕੁਛ ਆਡੀਓ ਸਾਡੇ ਕੋਲ ਆਈਆਂ ਹੋਈਆਂ ਨੇ, ਤੇ ਉਹਦੇ ਵਿੱਚ ਬੀਬੀ ਵੀ ਆਸ਼ਕੀ ਇਉਂ ਮਾਰਦੀ ਕਿ ਜਿਵੇਂ ਕੋਈ ਚੰਗੀ ਭਲੀ ਜਵਾਨ ਕੁੜੀ 20-25 ਸਾਲ ਦੀ ਆਸ਼ਕੀ ਆ। ਉਹਦੀ ਸ਼ਬਦਾਵਲੀ, ਬੋਲਣ ਦਾ ਬੜਾ ਲਹਿਜ਼ਾ ਤੇ ਬੜੇ ਤਰੀਕੇ ਨਾਲ ਠਰਕ ਭੋਰਦੀ ਹੈ ਬੀਬੀ ਵੀ। ਸੋ ਲੁੱਚਾ ਪਾਰਟ 2 ਡੇਰਾ ਸਤ ਕਰਤਾਰ 'ਚ ਸ਼ੁਰੂ ਹੋ ਚੁੱਕਿਆ ਜੀ। ਉਹ ਤੁਸੀਂ ਜਿਹਨੂੰ ਕੋਈ ਲੋੜ ਆ ਦੀ ਭਾਈ ਆਪਣੇ ਲੈਵਲ ਤੇ ਇਨਵੈਸਟੀਗੇਸ਼ਨ ਕਰ ਲਓ, ਹਰ ਗੱਲ ਦਾ ਅਸੀਂ ਠੇਕਾ ਨਹੀਂ ਚੁੱਕਿਆ ਹੋਇਆ, ਪਰ ਤੁਹਾਨੂੰ ਲੁੱਚਾ ਪਾਰਟ 2 ਅਸੀਂ ਦੱਸਤਾ ਵੀ ਤੁਹਾਡੇ ਡੇਰੇ 'ਚ ਬੀਬੀ ਵੀ ਕੋਈ ਚੰਗੇ ਕਰੈਕਟਰ ਦੀ ਨਹੀਂ ਹੈਗੀ। ਇਹ ਵੀ ਜਿਹੜਾ ਤੁਸੀਂ ਪਹਿਲਾਂ, ਕਿਉਂਕਿ ਜਿਹੜਾ ਬਦਕਾਰ ਬੰਦਾ ਆ ਤੇ ਉਹ ਬਦਕਾਰ ਨੂੰ ਹੀ ਅੱਗੇ ਗੱਦੀ ਦਊਗਾ ਨਾ, ਲੁੱਚਾ ਬੰਦਾ ਲੁੱਚੇ ਨੂੰ ਅੱਗੇ ਬਣਾ ਕੇ ਜਾਊਗਾ ਨਾ। ਸੋ ਲੁੱਚੇ ਬੰਦੇ ਨੇ ਕਿਹਨੂੰ ਡਿਲੀਵਰੀ ਦੇਣੀ ਹੈ? ਲੁੱਚੇ ਨੂੰ ਤਾਂ ਸਾਰਾ ਜਿਹੜਾ ਝੁੰਡ ਇੱਥੇ ਬੈਠਾ ਸੀ, ਉਹ ਸਾਰਾ ਲੁੱਚਿਆਂ ਦਾ, ਬਦਕਾਰਾਂ ਦਾ ਹੀ ਬੈਠਾ ਸੀ। ਕੋਈ ਨਾ ਵਿੱਚ ਅੱਜ ਤੱਕ ਕੋਈ ਅਣਖ ਨਾਂ ਦੀ ਗੈਰਤ ਹੁੰਦੀ ਤਾਂ ਇਸ ਬੰਦੇ ਤੋਂ ਅਸਤੀਫਾ ਲੈਂਦੇ, ਇਹਨੂੰ ਘੜੀਸ ਕੇ ਛੱਡ ਕੇ ਆਉਂਦੇ, ਇਹਨੂੰ ਜੇਲ੍ਹ 'ਚ ਸੁੱਟਦੇ, ਇਹਦਾ ਮੂੰਹ ਕਾਲਾ ਕਰਦੇ, ਪਰ ਨਹੀਂ, ਉਹਨੂੰ ਬੜਾ ਰਿਸਪੈਕਟਫੁਲੀ ਹੱਥ ਜੋੜੇ ਨੇ, ਉਹਦਾ ਅਸਤੀਫਾ ਲਿਆ ਆ। ਕਮਾਲ ਹੋ ਗਈ। ਫਿਰ ਇਹ ਜਿਹੜਾ ਲੁੱਚਾ ਬੰਦਾ ਜੀ, ਇਹ ਹੁਣ ਮੈਂ ਤੁਹਾਨੂੰ ਦੱਸਤਾ ਕਿ ਫਰੀਦਕੋਟ ਜ਼ਿਲ੍ਹੇ 'ਚ ਮੁੱਦਕੀ ਲਾਗੇ ਡੇਰਾ ਬਣਾ ਕੇ ਬੈਠਾ ਤੇ ਉੱਥੇ ਵੀ ਸੰਗਤ ਧੜਾ ਧੜ ਜਾਂਦੀ ਹੈ ਜੀ ਨਿਆਣੇ ਲੈਣ, ਮੁੰਡੇ ਜੰਮਦੇ ਆ ਬਾਬਾ ਜੀ, ਮੁੰਡੇ ਫਿਰ ਤੁਹਾਨੂੰ ਪਤਾ ਵੀ ਕਿੱਦਾਂ ਜੰਮਦੇ ਹੋਣਗੇ। ਘੱਟੋ ਘੱਟ ਮੈਂ ਹੁਣ ਬਹੁਤੀ ਗੱਲ ਤੇ ਨਾ ਕਵਾਂ, ਤੁਸੀਂ ਫਿਰ ਆਪਦੇ ਆਪਦੇ ਬੱਚਿਆਂ ਦੇ DNA test ਹੀ ਕਰਾ ਲਿਓ। ਜੇ ਤੁਹਾਨੂੰ ਲੱਗਦਾ ਕਿ ਤੁਹਾਡੇ ਮੁੰਡੇ ਬਾਬਾ ਜੀ ਦੀ ਕਿਰਪਾ ਨਾਲ, ਫਿਰ ਕਿਰਪਾ ਕਿਹੜੀ ਹੁੰਦੀ ਹੈ ਫਿਰ ਸਾਨੂੰ ਤਾਂ ਇਹ ਪਤਾ ਨਹੀਂ, ਸਾਨੂੰ ਤਾਂ ਸਾਇੰਟੀਫਿਕ ਰਸਤਾ ਪਤਾ ਨਾ। ਤੇ ਬਾਕੀ ਜੇ 16-17 ਲੜਕੀਆਂ ਦੇ ਨਾਮ ਬਾਬਾ ਲੈ ਰਿਹਾ ਆ, ਮੈਂ ਇਹਦੇ ਨਾਲ ਵੀ ਕੀਤਾ, ਮੈਂ ਉਹਦੇ ਨਾਲ ਵੀ ਕੀਤਾ, ਜਿਹੜੀਆਂ ਲੜਕੀਆਂ ਦੀਆਂ ਆਡੀਓ ਨੇ ਬੱਚਿਆਂ ਦੀਆਂ, ਜਿਹੜੀਆਂ ਪਿਤਾ ਜੀ ਪਿਤਾ ਜੀ ਇਹਨੂੰ ਕਹਿੰਦੀਆਂ ਸੀ ਵੀ ਉਹਨਾਂ ਨੂੰ ਇਹ ਕਹਿੰਦਾ ਵੈਗਰਾ ਲੈ ਕੇ ਆ, ਸੈਕਸ ਦੀਆਂ ਗੋਲੀਆਂ ਲੈ ਕੇ ਆ, ਫਿਰ ਇਹ ਸ਼ੀਘਰ ਪਤਨ ਹੋ ਜਾਂਦਾ ਜੀ ਇਹ ਮੇਰਾ। ਇੱਕ ਵੈਦ ਨਾਲ ਗੱਲ ਕਰ ਰਿਹਾ ਤੇ ਵੈਦ ਜੀ ਤਾਂ ਚਲੋ ਤਰੀਕੇ ਨਾਲ ਗੱਲ ਕਰ ਰਿਹਾ, ਅਗਲਾ ਤਾਂ ਡਾਕਟਰ ਹੈ ਨਾ, ਡਾਕਟਰ ਤਾਂ ਡਾਕਟਰ ਹੈ, ਡਾਕਟਰ ਕਿਸੇ ਕ੍ਰਿਮੀਨਲ ਦਾ ਵੀ ਹੋਊਗਾ, ਕੋਈ ਕਾਤਲ ਬੰਦਾ ਡਾਕਟਰ ਕੋਲ ਜਾਊਗਾ, ਡਾਕਟਰ ਨੇ ਤਾਂ ਉਹਦਾ ਵੀ ਇਲਾਜ ਕਰਨਾ, ਕੋਈ ਧਰਮੀ ਜਾਊਗਾ ਤੇ ਉਹਦਾ ਵੀ ਇਲਾਜ ਕਰਨਾ, ਵੈਦ ਤਾਂ ਵੈਦ ਹੈ। ਸੋ ਇਹ ਬੰਦਾ ਬੜੇ ਤਰੀਕੇ ਨਾਲ ਆਪਣੀ ਬਿਮਾਰੀ ਸਮਝਾ ਰਿਹਾ ਵੈਦ ਜੀ ਨੂੰ, ਸ਼ੀਘਰ ਪਤਨ ਦੀਆਂ, ਫਲਾਣੇ ਦੀਆਂ, ਢਮਕਾਣੇ ਦੀਆਂ, ਹਨਾ, ਗਰਮ ਦਵਾਈਆਂ ਖਾਈ ਜਾਂਦਾ, ਖਾਈ ਜਾਂਦਾ ਝੋਟਾ ਏ। ਤੇ ਹੁਣ ਸਾਰਾ ਕੁਝ ਤੁਹਾਡੇ ਸਾਹਮਣੇ ਆ ਜੀ, ਤੁਸੀਂ ਆਪ ਦੇਖ ਲਿਆ। ਇਸ ਤੋਂ ਇਲਾਵਾ, ਇਸ ਤੋਂ ਬਾਅਦ ਮੈਂ ਇੱਕ ਅਖੀਰ ਦੇ ਵਿੱਚ ਹੁਣ ਜਿਹੜੀ ਇੱਕ ਵੀਡੀਓ ਚਲਾਉਣੀ ਆ ਤੇ ਉਹ ਵੀ ਸੁਣ ਲਿਓ ਤੇ ਕਿਰਪਾ ਕਰਕੇ ਸ਼ੇਅਰ ਜ਼ਰੂਰ ਕਰਿਓ ਤਾਂ ਕਿ ਲੋਕਾਂ ਤੱਕ ਇਹ ਗੱਲ ਪਹੁੰਚ ਸਕੇ ਵੀ ਤੁਹਾਡਾ ਬਦਕਾਰ ਲੁੱਚਾ ਪਾਰਟ 2 ਡੇਰਾ ਸਤ ਕਰਤਾਰ ਸ਼ੁਰੂ ਹੋ ਗਿਆ। ਜਦੋਂ ਅਸੀਂ ਪਹਿਲਾਂ ਇਸ ਡੇਰੇ ਨਾਲ ਪੰਗਾ ਲਿਆ, ਦੇਖੋ ਪੰਗੇ, ਇਹ ਗੱਲਾਂ ਕਹਿਣੀਆਂ ਸੌਖੀਆਂ ਨੇ, ਪਰ ਜਦੋਂ ਅਸੀਂ ਪਹਿਲਾਂ ਪੰਗਾ ਲਿਆ ਸੀ, ਇੱਕ ਵਾਰੀ ਤਾਂ ਇਹ ਸਾਨੂੰ ਦੱਬਣ ਲੱਗੇ ਸੀ, ਬੜੀ ਬਦਮਾਸ਼ੀ ਕਰਨੀ ਸ਼ੁਰੂ ਕਰਤੀ ਸੀ ਇਹਨਾਂ ਨੇ। ਪਰ ਚਲੋ ਪਰਮਾਤਮਾ ਦਾ ਸ਼ੁਕਰ ਆ, ਅਸੀਂ ਉਸ ਦਬਾਅ ਹੇਠ ਨਹੀਂ ਆਏ ਤੇ ਪਰਮਾਤਮਾ ਨੇ ਆਪੇ ਸਾਨੂੰ ਹੌਸਲਾ ਦਿੱਤਾ, ਪਾਵਰ ਦਿੱਤੀ, ਅਸੀਂ ਲੜੇ ਤੇ ਅਸੀਂ ਠੋਕਿਆ ਚੰਗਾ ਰੱਖ ਕੇ। ਤੇ ਇਸ ਤੋਂ ਇਲਾਵਾ ਇਹਨਾਂ ਨੇ ਇੱਕ ਜਦੋਂ ਕੁਛ ਬੀਬੀਆਂ, ਕੁਛ ਲੋਕ ਸਾਡੇ ਕੋਲ ਗਵਾਹੀਆਂ ਦੇਣ ਆਉਂਦੇ ਸੀ, ਦੱਸਣ ਆਉਂਦੇ ਸਾਨੂੰ, ਤਾਂ ਜਦੋਂ ਇਹਨਾਂ ਨੂੰ ਪਤਾ ਲੱਗ ਗਿਆ ਵੀ ਇਹ ਜਿਹੜੇ ਵਿਕਟਿਮਸ ਨੇ ਉਹਨਾਂ ਦੇ ਕੰਟੈਕਟ ਮੇਰੇ ਨਾਲ ਬਣ ਗਏ, ਤਾਂ ਇਹਨਾਂ ਨੇ ਉਹਨਾਂ ਦੇ ਘਰਾਂ ਵਿੱਚ ਜਾ ਜਾ ਕੇ ਧਮਕੀਆਂ ਦਿੱਤੀਆਂ। ਇੱਕ ਔਰਤ ਨੂੰ ਤਾਂ ਇਹਨਾਂ ਨੇ ਅੱਧੀ ਰਾਤ ਨੂੰ 11-12 ਵਜੇ ਜਾ ਕੇ ਵੀ ਕੁੱਟਣਾ ਸ਼ੁਰੂ ਕਰ ਦਿੱਤਾ ਸੀ। ਤੇ ਉਹ ਖੈਰ ਬੀਬੀ ਉਸ ਤੋਂ ਬਾਅਦ ਡਰ ਗਈ। ਦਿੱਲੀ ਦੀ ਬੀਬੀ ਸੀ। ਜੇ ਅੱਜ ਵੀ ਕੋਈ ਉਹਦੇ ਕੋਲ, ਬੀਬੀ ਕੋਲ ਸਾਡਾ ਨੰਬਰ ਤਾਂ ਹੋਏਗਾ, ਆਹ ਨੰਬਰ ਮੈਂ ਸਕਰੀਨ ਤੇ ਦਿੱਤਾ ਆ, ਤਾਂ ਜਿਹਨੂੰ ਵੀ ਕੋਈ ਗੱਲਬਾਤ ਹੁੰਦੀ, ਪਲੀਜ਼ ਸਾਡੇ ਨਾਲ ਸ਼ੇਅਰ ਕਰ ਲਓ। ਅਸੀਂ ਨਾਮ ਨਹੀਂ ਕਿਸੇ ਦਾ ਦੱਸਦੇ, ਪਰ ਜਾਣਕਾਰੀ ਦਿਓ। ਜੇ ਤੁਸੀਂ ਕੋਈ ਕਾਨੂੰਨੀ ਕਾਰਵਾਈ ਵੀ ਕਰਾਉਣੀ ਚਾਹੁੰਦੇ ਹੋ ਤਾਂ ਅਸੀਂ ਤੁਹਾਡੇ ਨਾਲ ਬਿਲਕੁਲ ਮੋਢੇ ਨਾਲ ਮੋਢਾ ਜੋੜ ਕੇ ਖੜਾਂਗੇ। ਹੋਰ ਵੀ ਚੰਗੇ ਬੰਦੇ ਤੁਹਾਡੇ ਨਾਲ ਲੈ ਕੇ ਆਵਾਂਗੇ, ਜਿੱਥੇ ਮਤਲਬ ਇਹਨਾਂ ਲੋਕਾਂ ਦਾ, ਗੁੰਡਿਆਂ ਦਾ ਕੋਈ ਬਹੁਤਾ ਜ਼ੋਰ ਨਹੀਂ ਚੱਲੇਗਾ ਫਿਰ, ਕਿਉਂਕਿ ਇੱਕ ਚੰਗੇ ਲੋਕ ਵੀ, ਜੇ ਮਾੜੇ ਲੋਕ ਨੇ ਤਾਂ ਚੰਗੇ ਲੋਕ ਵੀ ਸਮਾਜ ਦੇ ਵਿੱਚ ਬਹੁਤ ਬੈਠੇ ਜਿਹੜੇ ਹੈਲਪਫੁਲ ਨੇ, ਮਦਦਗਾਰ ਨੇ। ਸੋ ਅਸੀਂ ਤਾਂ ਲੋਕਾਂ ਨੂੰ ਅਪੀਲ ਕਰਦੇ ਹਾਂ ਕਿ ਸਾਡਾ ਸਾਥ ਦਿਓ, ਤਾਂ ਕਿ ਜਿਹੜੇ ਲੋਕ ਵਾਰ-ਵਾਰ ਗੱਲ ਕਰਦੇ ਆ, ਇੱਕ ਕਿਸਮ ਦੀ ਧਮਕੀ ਆ ਜੀ ਸਾਨੂੰ ਵੀ, ਕਹਿੰਦੇ ਲੋਕ ਵੀ ਸੁਖਮਨੀ ਸਾਹਿਬ 'ਚ ਕੀ ਲਿਖਿਆ ਜੀ, ਨਿੰਦਿਆ ਨਹੀਂ ਕਰਨੀ। ਯਾਰ, ਇਹ ਨਿੰਦਿਆ ਹੋ ਗਈ? ਸੰਤ ਤਾਂ ਉਹ ਤਾਂ ਚੰਗੀ ਬੜੀ ਉੱਚੀ ਪਦਵੀ ਹੈ। ਜਿੱਥੇ ਸੰਤ ਸ਼ਬਦ, ਜਿੱਥੇ ਕੋਈ ਸੰਤ ਹੁੰਦਾ ਤਾਂ ਉੱਥੇ ਕਹਿਣ ਦੀ ਲੋੜ ਨਹੀਂ ਪੈਂਦੀ ਕਿ ਇਹ ਸੰਤ ਹੈ। ਭਗਤ ਪੂਰਨ, ਬਹੁਤੀਆਂ ਆਪਾਂ ਪੁਰਾਣੀਆਂ ਗੱਲਾਂ ਨਾ ਜਾਈਏ, ਪੁਰਾਣੇ 1000 ਸਾਲ ਪਹਿਲਾਂ, 200 ਸਾਲ ਪਹਿਲਾਂ, 500 ਸਾਲ ਪਹਿਲਾਂ, ਹੁਣ ਦੀਆਂ ਗੱਲਾਂ ਤੁਸੀਂ ਲੈ ਲਓ। ਭਗਤ ਪੂਰਨ ਸਿੰਘ, ਉਹ ਆਪਣੇ ਆਪ ਦੇ ਵਿੱਚ ਉਹਨਾਂ ਦਾ ਜੀਵਨ ਸਾਰਾ ਸੰਤ ਸੀ ਤੇ ਉੱਥੇ ਸੰਤ ਜੀ ਨੂੰ, ਭਗਤ ਪੂਰਨ ਸਿੰਘ ਨੂੰ ਕੁਛ ਕਹਿਣਾ ਥੋੜ੍ਹੀ ਪੈਂਦਾ ਸੀ ਕਿ ਮੈਂ ਸੰਤ ਆਂ ਜੀ, ਜਾਂ ਕੋਈ ਉਹਨਾਂ ਨੂੰ ਭੀਖ ਮੰਗਣੀ ਪੈਂਦੀ ਸੀ ਕਿ ਮੇਰੇ ਪੈਰੀਂ ਹੱਥ ਲਾਓ। ਉਹਨਾਂ ਦਾ ਜੀਵਨ, ਉਹਨਾਂ ਦਾ ਕਿਰਦਾਰ ਭਗਤ ਜੀ ਦਾ ਸਾਰਾ ਕੁਝ ਦੱਸਦਾ ਸੀ। ਭਗਤ ਜੀ ਦੀ ਭਗਤੀ, ਭਗਤ ਜੀ ਦੇ ਕਿਰਦਾਰ ਨੂੰ, ਭਗਤ ਜੀ ਦੇ ਜੀਵਨ ਨੂੰ ਦੇਖ ਕੇ ਜਿਹੜਾ ਭਾਵੇਂ ਕੋਈ ਦੁਸ਼ਮਣ ਵੀ, ਭਾਵੇਂ ਉਹਨਾਂ ਨੂੰ ਕੋਈ ਜੈਲਸ ਵੀ ਕਰਦਾ, ਉਹ ਵੀ ਸਿਰ ਝੁਕਾ ਲੈਂਦਾ ਸੀ ਕਿਸੇ ਨਾ ਕਿਸੇ ਕਰਕੇ ਵੀ ਯਾਰ ਠੀਕ ਆ, ਬੰਦਾ ਸੇਵਾ ਹੀ ਕਰ ਰਿਹਾ। ਲੋਕ ਉਹ ਹੁੰਦੀ ਅਸਲ। ਉੱਥੇ ਕਹਿਣਾ ਨਹੀਂ ਪੈਂਦਾ, ਉੱਥੇ ਨਿੰਦਿਆ ਨਹੀਂ ਹੁੰਦੀ, ਉੱਥੇ ਸਿਰ ਤੁਹਾਡਾ ਆਪੇ ਝੁਕਦਾ। ਸੋ ਇਹਨਾਂ ਲੋਕਾਂ ਅੱਗੇ ਕਿਵੇਂ ਸਿਰ ਝੁਕੇ? ਇਹਨਾਂ ਦੇ ਸ਼ਕਲਾਂ ਦੱਸਦੇ ਨੇ ਵੀ ਗੁੰਡੇ ਨੇ, ਇਹ ਬਦਕਾਰ ਲੋਕ ਨੇ। ਔਰ ਤੁਹਾਨੂੰ ਸਮਝ ਹੀ ਨਹੀਂ ਲੱਗਦੀ ਵੀ ਤੁਸੀਂ ਕਰਨਾ ਕੀ, ਕਿੱਧਰ ਤੁਰੇ ਜਾਂਦੇ ਤੁਸੀਂ। ਧਰਮ ਕਿਹੜਾ ਤੁਹਾਡਾ, ਧਰਮ ਦੇ ਤੁਹਾਨੂੰ ਸਿਰ ਤੇ ਚੜ੍ਹਿਆ ਹੋਇਆ। ਦੇਖੋ, ਜੇ ਬੁਖਾਰ ਵੀ ਸਿਰ ਤੇ ਚੜ੍ਹ ਜੇ ਨਾ, ਮਾੜਾ ਹੁੰਦਾ। ਬੁਖਾਰ ਚੜ੍ਹਨਾ ਸਿਹਤ ਲਈ ਕੋਈ ਨੁਕਸਾਨਦਾਇਕ ਨਹੀਂ ਹੁੰਦਾ, ਪਰ ਜੇ ਸਿਰ ਨੂੰ ਚੜ੍ਹ ਜੇ ਨਾ ਬੁਖਾਰ ਤੇ ਉਹ ਮਾੜਾ ਹੁੰਦਾ। ਤੇ ਅੱਜ ਲੋਕਾਂ ਦੇ ਇੰਡੀਆ ਦੇ ਵਿੱਚ ਤਾਂ ਧਰਮ ਸਿਰ ਨੂੰ ਚੜ੍ਹਿਆ ਪਿਆ ਆ, ਪਾਗਲ ਹੋਏ ਫਿਰਦੇ ਆ ਤੁਸੀਂ ਧਰਮ ਪਿੱਛੇ। ਧਰਮ ਤਾਂ ਕਮਾਉਣ ਦਾ ਵਿਸ਼ਾ ਸੀ ਇੱਕ, ਧਰਮ ਪ੍ਰੈਕਟੀਕਲ ਸੀ। ਧਰਮ ਆਹ ਚੀਜ਼ਾਂ ਥੋੜ੍ਹੀ ਸੀ ਵੀ ਤੁਸੀਂ ਗੰਦ ਪਾਈ ਚੱਲੋ, ਅੰਨ੍ਹੇ ਹੋ ਕੇ ਜਿਹੜੇ ਮਰਜ਼ੀ ਪੈਰੀਂ ਹੱਥ ਲਾਈ ਚੱਲੋ। ਫਿਰ ਤੁਸੀਂ ਆਹ ਵੀ ਨਹੀਂ ਦੇਖਣਾ, ਜਦੋਂ ਤੁਹਾਡੇ ਕੋਲ ਸਾਰਾ ਕੁਛ ਆ ਚੁੱਕਿਆ ਆ, ਫਿਰ ਕਿਹੜੇ ਮੂੰਹ ਨਾਲ ਤੁਸੀਂ ਆਪਣੀਆਂ ਨੌਜਵਾਨ ਲੜਕੀਆਂ ਲੈ ਕੇ ਜਲੰਧਰ ਤੋਂ ਤੁਸੀਂ ਹੁਣ ਫਰੀਦਕੋਟ ਜਾਣਾ ਸ਼ੁਰੂ ਕਰਤਾ। ਤੁਸੀਂ ਰਾਹ 'ਚ ਉੱਥੇ ਮੇਰਾ ਖਿਆਲ ਆਉਂਦਾ ਹੋਣਾ ਤੁਹਾਡੇ ਕੋਈ ਨਾ ਕੋਈ ਨਹਿਰ, ਉੱਥੇ ਡੁੱਬ ਕੇ ਮਰ ਜਾਓ ਤੁਸੀਂ। ਚਲੋ ਨਹਿਰ ਕਾਹਨੂੰ ਗੰਦੀ ਕਰਨੀ ਹੈ ਤੁਸੀਂ, ਵੈਸੇ ਆਪਣੇ ਕਰਤੂਤਾਂ ਦੇ ਵਿੱਚ, ਆਪਣੀ ਅਣਖ ਇੱਜ਼ਤ ਦੇ ਵਿੱਚ ਤੁਸੀਂ ਡੁੱਬ ਕੇ ਮਰ ਜਾਓ। ਨਹਿਰ ਨੂਰ ਨਾ ਗੰਦੀ ਕਰਿਓ ਤੁਸੀਂ। ਉਹ ਕਿਸੇ ਦੇ ਕੋਈ ਪਸ਼ੂ ਉੱਥੋਂ ਪਾਣੀ ਪੀਂਦਾ ਹੋਊਗਾ, ਕਿੰਨੀਆਂ ਚਿੜੀਆਂ ਪਾਣੀ ਪੀਂਦੀਆਂ ਹੋਣਗੀਆਂ, ਕਿੰਨੀਆਂ ਫਸਲਾਂ ਨੂੰ ਪਾਣੀ ਲੱਗਦਾ ਹੋਊਗਾ। ਸੋ ਤੁਸੀਂ ਆਪਣੀ ਸ਼ਰਮ ਦੇ ਵਿੱਚ ਹੀ ਮਰ ਜਾਓ ਜੇ ਤੁਹਾਨੂੰ ਕੋਈ ਅਣਖ ਇੱਜ਼ਤ ਨਾਂ ਦੀ ਹੈਗੀ ਹੈ। ਕਿਉਂ ਤੁਸੀਂ ਇਹੋ ਜਿਹੇ ਲੋਕਾਂ ਦੇ ਪੈਰੀਂ ਹੱਥ ਲਾਉਂਦੇ ਜੇ?
ਫਿਰ ਅੱਗੋਂ ਬੀਬੀ, ਮੈਂ ਕਹਿੰਦਾ ਵੀ ਕੋਈ ਨੌਜਵਾਨ ਲੜਕੀ ਵੀ ਇੰਨੇ ਵਧੀਆ ਤਰੀਕੇ ਨਾਲ ਆਸ਼ਕੀ ਨਹੀਂ ਮਾਰ ਸਕਦੀ। ਬੀਬੀ ਦੇ ਬੋਲਣ ਦਾ ਲਹਿਜਾ ਬੜਾ ਸੋਹਣਾ ਆ, ਉਹਨੂੰ ਆਸ਼ਕੀ ਮਾਰਨ ਦਾ ਪਤਾ ਆ ਬੀਬੀ ਨੂੰ, ਬੁੱਢੀ ਗਾਂ ਨੂੰ ਮੈਂ ਕਹੂੰਗਾ। ਠੀਕ ਹੈ ਜੀ, ਉਹ ਬੜੇ ਸੋਹਣੇ ਤਰੀਕੇ ਨਾਲ ਆਸ਼ਕੀ ਮਾਰਦੀ ਹੈ ਤੇ ਮੈਂ ਚਾਹੁੰਦਾ ਨਹੀਂ ਕਿ ਆਡੀਓ ਬੀਬੀ ਦੀ ਵੀ ਚਲਾਵਾਂ, ਪਰ ਗੱਲਾਂ ਸਾਰੀਆਂ ਕੀ ਕੀ ਬੰਦਾ ਕਰੀ ਜਾਵੇ, ਪਰ ਲੱਗਦਾ ਨਹੀਂ ਕਿ ਭੇਡਾਂ, ਮੈਂ ਫਿਰ ਭੇਡਾਂ ਤੋਂ ਮਾਫ਼ੀ ਮੰਗ ਲਾਂ ਕਿ ਮੇਰੇ ਕੋਲ ਕੋਈ ਸ਼ਬਦ ਨਹੀਂ ਹੈਗਾ, ਮੇਰੀ ਮਜਬੂਰੀ ਬਣ ਗਈ ਕਿ ਮੈਨੂੰ ਭੇਡਾਂ ਕਹਿਣਾ ਪੈਂਦਾ ਆ। ਠੀਕ ਹੈ ਜੀ, ਪਰ ਨਾ ਤਾਂ ਇਹਨਾਂ ਨੂੰ ਮੈਂ ਸੰਗਤ ਕਹਿ ਸਕਦਾ, ਸੰਗਤ ਆ ਗਧਿਆਂ ਦਾ, ਉੱਲੂਆਂ ਦਾ ਪੱਠਾ ਟੋਲਾ ਝੁੰਡ ਤੁਰਿਆ ਫਿਰਦਾ। ਠੀਕ ਹੈ ਜੀ, ਪਰ ਮਜਬੂਰੀ ਹੈ ਕਿ ਮੈਂ ਜਿੰਨੇ ਜਾਨਵਰਾਂ ਦਾ ਨਾਮ ਲਿਆ ਇਸ ਵੀਡੀਓ ਵਿੱਚ, ਮੈਂ ਸਾਰੇ, ਇਸ ਤੋਂ ਪਹਿਲਾਂ ਵੀ ਜੇ ਮੈਂ ਕਦੇ ਭੇਡਾਂ, ਉੱਲੂ ਦੇ ਪੱਠੇ, ਗਧੇ, ਮੈਂ ਨਾਮ ਅਕਸਰ ਲੈਣੇ ਪੈਂਦੇ ਆ, ਸੋ ਮੈਂ ਉਹਦੇ ਲਈ ਮਾਫ਼ੀ ਮੰਗਦਾ ਸਾਰੇ ਜਾਨਵਰਾਂ ਤੋਂ। ਤੁਸੀਂ ਫਿਰ ਵੀ ਚੰਗੇ ਹੋ ਭਾਈ। ਇਹ ਮਨੁੱਖੀ ਜਾਮੇ ਵਿੱਚ ਜਿਹੜੇ ਲੋਕ ਤੁਰੇ ਫਿਰਦੇ ਆ, ਕਿਰਪਾ ਕਰਕੇ, ਕੋਈ ਬਹੁਤ ਵਿਦਵਾਨ ਸੱਜਣ ਹੁੰਦੇ ਆ, ਬਹੁਤ ਸੁਣਨ ਵਾਲੇ ਹੁੰਦੇ ਆ, ਨਾਮ ਜ਼ਰੂਰ ਦੱਸੋ ਵੀ ਇਹਨਾਂ ਨੂੰ ਕੋਈ ਨਾਮ ਆਪਾਂ ਕੀ ਦੇ ਸਕਦੇ ਆ, ਤਾਂ ਕਿ ਇਹਨਾਂ ਨੂੰ ਘੱਟੋ ਘੱਟ ਜਾਨਵਰਾਂ ਦੀ ਅਸੀਂ ਬਦਨਾਮੀ ਜਾਂ ਜਾਨਵਰਾਂ ਦੀ ਅਸਲ ਨਿੰਦਿਆ ਉਹਨਾਂ ਦੀ ਆ ਜਿਹੜੀ ਅਸੀਂ ਕਰਦੇ ਆ। ਜਾਨਵਰ ਤਾਂ ਜਾਨਵਰ ਆ ਵਿਚਾਰੇ, ਬੇਜ਼ੁਬਾਨ, ਇੰਨੀ ਸਮਝ ਨਹੀਂ ਹੈਗੀ ਉਹਨਾਂ ਦੀ, ਹੈ ਨਾ, ਪਰ ਅਸੀਂ ਫਿਰ ਵੀ ਉਹਨੂੰ ਕਹਿਣਾ ਪੈਂਦਾ, ਮਜਬੂਰੀ ਆ। ਸੋ ਪਲੀਜ਼ ਸ਼ੇਅਰ ਕਰਿਓ ਤਾਂ ਕਿ ਲੋਕਾਂ ਤੱਕ ਇਹ ਗੱਲ ਪਹੁੰਚ ਜੇ। ਚੈਨਲ ਦਾ ਨਾਮ, ਜਿਹੜੇ ਸਾਡੇ ਪੁਰਾਣੇ ਚੈਨਲ ਸੀ, ਇਸੇ ਕਰਕੇ ਸਾਡੇ ਬੰਦ ਕੀਤੇ ਆ। ਇਹ ਨਵਾਂ ਚੈਨਲ ਆ ਜੀ Media Raise, ਇਹਨੂੰ ਸਬਸਕ੍ਰਾਈਬ ਵੀ ਕਰੋ। ਫੇਸਬੁੱਕ ਤੇ ਵੀ ਸਾਡਾ ਤੁਹਾਨੂੰ ਵੀਡੀਓ ਪਾਵਾਂਗੇ, ਉੱਥੇ ਵੀ ਤੁਸੀਂ ਫੋਲੋ ਕਰੋ, ਸ਼ੇਅਰ ਕਰੋ ਵੱਧ ਤੋਂ ਵੱਧ, ਤਾਂ ਕਿ ਜਿਹੜੀ ਲੜਾਈ ਆ ਇਹਨੂੰ ਅਸੀਂ ਵੱਧ ਤੋਂ ਵੱਧ ਲੋਕਾਂ ਤੱਕ ਲੈ ਕੇ ਜਾਇਆ ਜਾ ਸਕੇ ਔਰ ਜਾਣਕਾਰੀ, ਜਾਗਰੂਕਤਾ ਲੋਕਾਂ ਤੱਕ ਪਹੁੰਚਾਈ ਜਾ ਸਕੇ, ਲੋਕ ਆਪਣੇ ਹੱਕਾਂ ਪ੍ਰਤੀ ਜਾਗਰੂਕ ਹੋ ਸਕਣ ਤੇ ਇੱਕ ਇੱਜ਼ਤ ਮਾਣ ਦੇ ਨਾਲ ਰਹਿ ਸਕਣ ਔਰ ਧਰਮ ਦੀ ਸਹੀ ਅਰਥਾਂ ਵਿੱਚ ਪਾਲਣਾ ਕਰ ਸਕਣ, ਅੰਨ੍ਹੇ ਹੋ ਕੇ ਧਰਮ ਨੂੰ ਨਾ ਮੰਨਣ। ਸਾਡਾ ਮੇਨ ਮਕਸਦ ਇਹੀ ਆ, ਕਿਸੇ ਧਰਮ ਦੇ ਖਿਲਾਫ ਕਿਸੇ ਐਦਾਂ ਦੀ ਕੋਈ ਗੱਲਬਾਤ ਨਹੀਂ ਹੈਗੀ। ਪਰ ਹੁਣ ਤੁਸੀਂ ਦੇਖ ਲਓ ਵੀ ਜੇ ਇਹੀ ਧਰਮ ਆ ਤਾਂ ਫਿਰ ਭਾਈ ਰੱਬ ਰਾਖਾ ਤੁਹਾਡਾ, ਫਿਰ ਅਸੀਂ ਕੁਛ ਨਹੀਂ ਕਹਿ ਸਕਦੇ ਵੀ ਤੁਸੀਂ ਧਰਮ ਨੂੰ ਮੰਨੋ ਜਾਂ ਛੱਡ ਦਿਓ, ਤੁਹਾਡੀ ਮਰਜ਼ੀ। ਫਿਰ ਸਾਰਾ ਕੁਝ ਤੁਹਾਡੇ ਤੇ ਹੀ ਛੱਡਿਆ। ਜੇ ਇਹੀ ਕੁਛ ਇਹ ਗੰਦ ਧਰਮ ਆ ਤਾਂ ਜੇ ਲੁੱਚੇ ਲਫੰਗੇ ਬਦਕਾਰ ਲੋਕ ਤੁਹਾਡੇ ਆਗੂ ਨੇ, ਫਿਰ ਭਾਈ ਤੁਹਾਡੇ ਲੋਕਾਂ ਦੇ ਅੱਗੇ ਹੱਥ ਜੋੜੇ, ਫਿਰ ਕਰੀ ਚੱਲੋ ਤੁਸੀਂ ਜੋ ਮਰਜ਼ੀ ਕਰਨਾ ਕਰੋ, ਤੁਹਾਡੀ ਇੱਛਾ, ਹਰ ਇੱਕ ਦੀ ਆਪੋ ਆਪਣੀ ਆਜ਼ਾਦੀ ਹੈ। ਸੋ ਤੁਸੀਂ ਆਪਣਾ ਰਾਹ ਅਖਤਿਆਰ ਕਰ ਸਕਦੇ ਹੋ, ਤੁਹਾਡੇ ਕੋਲ ਆਜ਼ਾਦੀ ਹੈ। ਪਰ ਜਿਹੜੇ ਲੋਕ ਜਿਨ੍ਹਾਂ ਨੂੰ ਨਹੀਂ ਸੀ ਸਮਝ ਜਾਂ ਜਿਨ੍ਹਾਂ ਨੂੰ ਨਹੀਂ ਸੀ ਪਤਾ, ਉਹ ਘੱਟੋ ਘੱਟ ਇਸ ਲੁੱਚਪੁਣੇ ਤੋਂ, ਕੰਜਰਖਾਨੇ ਤੋਂ ਜਾਂ ਜਿਹੜਾ ਹੈਗਾ, ਮਾਫ਼ ਕਰਨਾ, ਕੰਜਰਖਾਨਾ ਵੀ ਮੈਂ ਇੱਕ ਲਫ਼ਜ਼ ਗਲਤ ਬੋਲਿਆ, ਉਹ ਹੈਗਾ ਬੜਾ ਰਿਸਪੈਕਟਫੁਲੀ ਸ਼ਬਦ ਹੈ ਵੈਸੇ, ਪਰ ਉਹ ਬਦਨਾਮ ਜ਼ਿਆਦਾ ਕਰ ਦਿੱਤਾ। ਉਹ ਇਸ ਲਫ਼ਜ਼ ਬਾਰੇ ਜਾਂ ਇਸ ਬਰਾਦਰੀ ਬਾਰੇ ਵੀ ਆਪਾਂ ਗੱਲ ਕਰਾਂਗੇ। ਕੰਜਰ ਬਰਾਦਰੀ ਜਿਹੜੀ ਸੀ, ਕੌਣ ਸੀ, ਕਿੱਦਾਂ ਸੀ, ਕਦੇ ਸਮਾਂ ਆਏਗਾ ਆਪਾਂ ਗੱਲ ਕਰ ਲਾਂਗੇ। ਪਰ ਕਿਉਂਕਿ ਬਦਨਾਮ ਜਿਵੇਂ ਭੇਡਾਂ, ਗਧੇ, ਉੱਲੂ ਦੇ ਪੱਠੇ ਚੀਜ਼ਾਂ ਸਮਾਜ ਦੇ ਵਿੱਚ ਪ੍ਰਚਲਿਤ ਆ, ਤੇ ਐਵੇਂ ਕੰਜਰ ਸ਼ਬਦ ਵੀ ਜਿਹੜਾ ਪ੍ਰਚਲਿਤ ਹੋ ਗਿਆ ਗਾਲ ਕੱਢਣ ਵਾਸਤੇ, ਕਿਸੇ ਨੂੰ ਨੀਵਾਂ ਦਿਖਾਉਣ ਵਾਸਤੇ। ਸੋ ਇੱਕ ਸ਼ਬਦ ਆ, ਪਰ ਜਿਹੜੀ ਇਹਦੀ ਰਿਐਲਿਟੀ ਹੈ ਜਾਂ ਹਿਸਟਰੀ ਹੈ, ਉਹ ਕੁਛ ਹੋਰ ਦੱਸਦੀ ਹੈ। ਸੋ ਇਹਦੇ 'ਤੇ ਆਪਾਂ ਕਦੇ ਸਮਾਂ ਆਇਆ ਤਾਂ ਗੱਲ ਕਰ ਲਾਂਗੇ। ਪਰ ਹੁਣ ਇਹ ਜਿਹੜੀ ਲੜਾਈ ਇਹਨਾਂ ਲੁੱਚਿਆਂ ਦੇ ਖਿਲਾਫ ਅਸੀਂ ਛੇੜੀ ਆ, ਇਹਦੇ ਵਾਸਤੇ ਸਾਨੂੰ ਸਹੀ ਲੋਕਾਂ ਦਾ, ਚੰਗੇ ਲੋਕਾਂ ਦਾ, ਇਮਾਨਦਾਰ ਲੋਕਾਂ ਦਾ, ਬਹਾਦਰ, ਨਿਰਪੱਖ, ਅਣਖੀ ਲੋਕਾਂ ਦਾ ਸਾਨੂੰ ਸਾਥ ਚਾਹੀਦਾ ਹੈ ਜੀ। ਭੁੱਲ ਚੁੱਕ ਦੀ ਮਾਫ਼ੀ, ਧੰਨਵਾਦ।